ਰਮਨ ਵੀਰੇ, ਕਿਹਨੂੰ ਪ੍ਰਧਾਨ ਮੰਤਰੀ ਦੇਖਣਾ ਚਾਹੋਗੇ?
ਮੈਂ ਤਾਂ ਮੋਦੀ ਨੂੰ ਜੀ।
ਤੇ ਉਹ ਕੇਜਰੀਵਾਲ ਸਾਹਿਬ ਕਹਿੰਦੇ ਮੈਨੂੰ ਬਣਾ ਦਿਓ ਯਾਰ, ਮੈਂ ਨਜ਼ਾਰਾ ਲਿਆ ਦੂੰ। RahulGandhi ਕਹਿੰਦਾ ਮੈਂ ਤਾਂ ਵੱਟ ਹੀ ਕੱਢ ਦੂੰ ਕਹਿੰਦੇ।
ਵੱਟ ਜੀ ਵੱਟ ਕੱਢਣਾ ਵੱਟ।
ਉਹ ਕੁਛ ਹੋਰ ਹੀ ਬੋਲ ਗਿਆ ਉਹ। ਜੇ ਵੋਟ ਪਾਉਣ ਦਾ ਮੌਕਾ ਮਿਲੇ ਤੁਹਾਨੂੰ, ਤੁਸੀਂ ਕਿਹਨੂੰ ਪ੍ਰਧਾਨ ਮੰਤਰੀ ਦੇਖਣਾ ਚਾਹੋਗੇ, RahulGandhi ਨੂੰ? ਉਹ ਕਿਉਂ?
ਭਾਈ ਯਾਰ, ਤੁਸੀਂ ਇਹ ਗੱਲਾਂ ਨਾ ਕਰੋ।
ਉਹ ਯਾਰ ਇਹ ਤਾਂ ਨਹੀਂ ਕਿ- ਨਹੀਂ, ਜੈਨੂਇਨ ਕੁਐਸਚਨ ਹੈ।
ਗੱਲਾਂ ਇਹਨੂੰ ਸਮਝਾਓ, ਇਹਨੂੰ, ਇਹਦਾ ਪੂਰਾ ਮੁਲਾਜ਼ਮ ਭਰਾ ਮੁਲਾਜ਼ਮ ਵੀ ਲੱਗਾ ਅੰਦਰ, ਇਹਨੂੰ ਪੁੱਛੋ।
ਆ ਇੱਕ ਮਿੰਟ ਆਇਆ ਵੀਰੇ।
ਉਹ ਆ ਤਾਂ ਹੁਣ ਦੇ ਜਵਾਬ।
ਇਹ ਆਇਆ ਯਾਰ, ਕੁਛ ਨਹੀਂ, ਜੈਨੂਇਨ ਸਵਾਲ ਆ ਯਾਰ, ਭੱਜੋ ਨਾ।
ਮੈਨੂੰ ਚੱਕਵਾ।
ਉਹ ਐਵੇਂ ਚੱਕਵਾ।
ਸਵਾਲ ਪੁੱਛ।
ਕੀ ਨਾਮ ਵੀਰੇ ਤੁਹਾਡਾ?
ਵਿਕਾਸ ਵੀਰੇ।
ਵਿਕਾਸ, ਕਿੰਨੀ ਉਮਰ ਤੁਹਾਡੀ?
ਮੈਂ ਹੈਗਾ ਉੱਨੀ ਵੀਹ ਸਾਲਾਂ ਦਾ ਮੇਰੇ ਖਿਆਲ ਨਾਲ।
ਉਹਦੇ ਮੂੰਹ ਵੱਲ ਕਿੱਥੇ ਦੇਖਿਆ?
ਉਹ ਨਹੀਂ, ਮੈਂ ਕਿਹਾ ਦਾੜੀ ਨਾਲ ਗੈਸ ਕਰਾਣਾ ਥੋੜਾ ਜਿਹਾ।
ਤੇ ਤੁਹਾਨੂੰ ਪ੍ਰਧਾਨ ਮੰਤਰੀ ਬਣਨ ਦਾ ਮੌਕਾ ਮਿਲੇ, ਤੁਸੀਂ ਕੀ ਕਰੋਗੇ?
ਉਹ ਛੱਡੋ, ਸਾਨੂੰ ਕੋਈ ਮਹੱਲੇ ਦਾ ਪ੍ਰਧਾਨ ਨਾ ਬਣਾਵੇ, ਤੁਸੀਂ ਪ੍ਰਧਾਨ ਮੰਤਰੀ ਦੀ ਗੱਲ ਕਰੀ ਜਾਂਦੇ ਹੋ।
ਤੁਹਾਨੂੰ ਅ, ਵੋਟ ਤੁਹਾਡੀ ਬਣ ਕੇ ਆ ਜਾਂਦੀ ਹੈ, ਤੁਹਾਨੂੰ ਵੋਟ ਪਾਉਣ ਦਾ ਮੌਕਾ ਮਿਲਦਾ, ਕਿਹਨੂੰ ਪ੍ਰਧਾਨ ਮੰਤਰੀ ਦੇਖਣਾ ਚਾਹੁੰਦੇ ਹੋ, RahulGandhi ਨੂੰ, ArvindKejriwal ਨੂੰ ਜਾਂ ਮੋਦੀ ਸਾਹਿਬ ਨੂੰ?
ਜੀ ਇਹ ਤਾਂ ਮੈਨੂੰ ਵੀ ਨਹੀਂ ਪਤਾ, ਜਿਹੜਾ ਵਧੀਆ ਹੋਵੇ।
ਹੈ, ਕਿਹਨੂੰ ਪ੍ਰਧਾਨ ਮੰਤਰੀ ਦੇਖਣਾ ਚਾਹੁੰਦੇ ਹੋ?
ਕਿਹਨੂੰ ਦੇਖਣਾ ਚਾਹੁੰਦੇ ਤੁਸੀਂ?
ਜੇ ਤੁਹਾਨੂੰ ਪ੍ਰਾਈਮ ਮਿਨਿਸਟਰ ਬਣਾ ਦਿੱਤਾ ਜਾਵੇ, ਤੁਸੀਂ ਕਿਸ ਤਰ੍ਹਾਂ ਕਰੋਗੇ?
ਕੀ ਸੁਧਾਰ ਕਰਾਂਗੇ? ਮੈਂ ਤਾਂ ਅਜੇ ਆਪ ਨਿਆਣਾ ਵਾਂ।
ਵੋਟਾਂ ਆ ਗਈਆਂ ਨੇ, ਇੱਕ ਜੂਨ ਨੂੰ ਪੰਜਾਬ 'ਚ VOTING ਹੋਣੀ ਹੈ। ਪ੍ਰਧਾਨ ਮੰਤਰੀ ਕਿਹਨੂੰ ਦੇਖਣਾ ਚਾਹੁੰਦੇ ਹੋ, NarenderModi ਸਾਹਿਬ ਨੂੰ, RahulGandhi ਜੀ ਨੂੰ ਜਾਂ ਕੇਜਰੀਵਾਲ ਸਾਹਿਬ ਨੂੰ ਜਾਂ ਕਿਸੇ ਹੋਰ?
ਦਾ ਨਾਲ ਨਾ ਲਓ ਪਲੀਜ਼।
ਕੇਜਰੀਵਾਲ ਸਾਹਿਬ ਕਹਿੰਦੇ ਮੈਨੂੰ ਦਿਓ ਮੌਕਾ, ਮੈਂ ਤਾਂ ਸੁਧਾਰ ਕਰ।
ਉਹ ਬੰਦਾ ਵੀ ਫੇਕ ਆ ਜੀ।
ਫੇਕ ਆ?
ਉਹਨੇ ਕਿਹਾ ਸੀ ਨਾ ਸਾਨੂੰ ਕਿ ਮੌਕਾ ਦਿਓ, ਮੌਕਾ ਟੱਟੂ ਦਿਓ ਯਾਰ, ਮਤਲਬ ਜਮਾ ਹੀ ਫੇਕ ਆ ਜੀ ਯਾਰ।
ਕੀ ਨਾਮ ਤੁਹਾਡਾ ਵੀਰੇ?
ਇੰਦਰਪਾਲ।
ਉਹ ਲੈ ਯਾਰ, ਤੂੰ ਮੇਰਾ ਨਾਮ ਵੀ ਇੰਦਰਪਾਲ ਆ ਯਾਰ। ਰਾਹੁਲ ਜੀ, ਤੁਸੀਂ ਅਹ, ਕਿੰਨੀ ਉਮਰ ਹੈ ਤੁਹਾਡੀ?
ਮੇਰੀ ਉੱਨੀ ਸਾਲ।
ਉਨੀ- ਵੋਟ ਬਣ ਗਈ ਤੁਹਾਡੀ?
ਹਾਂ।
ਐਤਕੀ ਫਿਰ ਕਿਹਨੂੰ ਪ੍ਰਧਾਨ ਮੰਤਰੀ ਬਣਾਉਣ ਜਾਣੇ ਹੋ, RahulGandhi ਨੂੰ, ArvindKejriwal ਨੂੰ ਜਾਂ NarenderModi ਨੂੰ?
ਕੰਮ ਤਾਂ ਕਰਦਾ ਨਹੀਂ ਕੋਈ, ਕੰਮ ਤਾਂ ਕਰਦਾ ਨਹੀਂ ਕੋਈ, ਕੰਮ ਤਾਂ ਕਰਦਾ ਨਹੀਂ ਕੋਈ।
ਮੁੱਖ ਮੰਤਰੀ ਦਾ ਕਹਿੰਦੇ ਸੀ ਪਤਾ ਨਹੀਂ ਕਿੰਨੇ ਚਾਲੀ ਹਜ਼ਾਰ ਖਣੀ ਸ਼ਾਇਦ, ਮੈਂ ਜੇ ਗਲਤ ਨਾ ਹੋਵਾਂ ਤਾਂ ਚਾਲੀ ਹਜ਼ਾਰ ਦੇ ਕਰੀਬ ਕਹਿੰਦੇ ਨੌਕਰੀਆਂ ਦੇਤੀਆਂ ਸੀ।
ਸਾਨੂੰ ਤਾਂ ਮਿਲੀ ਨਹੀਂ, ਅਸੀਂ ਤਾਂ ਧੱਕੇ ਖਾ ਰਹੇ ਹਾਂ ਜੀ।
ਕੇਜਰੀਵਾਲ ਸਾਹਿਬ ਕਹਿੰਦੇ ਮੈਨੂੰ ਪ੍ਰਧਾਨ ਮੰਤਰੀ ਬਣਾਓ, ਮੈਂ ਦਿਸ਼ਾ ਦੁਸ਼ਾ ਬਦਲ ਦੂੰ, ਸਾਰੀ ਭ੍ਰਸ਼ਟਾਚਾਰ ਖਤਮ ਕਰ ਦੂੰਗਾ।
ਸਾਡੇ ਲਈ ਤਾਂ NarenderModi ਠੀਕ ਹੈ, ਕੇਜਰੀਵਾਲ ਤੋਂ।
ਕੱਲ ਨੂੰ ਯਾਰ ਤੁਸੀਂ ਪ੍ਰਧਾਨ ਮੰਤਰੀ ਬਣ ਜਾਓ, ਮੈਂ ਕਹੂੰਗਾ ਯਾਰ ਮੈਂ ਆ ਬਾਈ ਦੀ ਇੰਟਰਵਿਊ ਕੀਤੀ ਸੀ, ਪ੍ਰਧਾਨ ਮੰਤਰੀ ਬਣ ਗਿਆ।
ਇਹ ਤਾਂ ਅਸੀਂ ਦਿਹਾੜੀਆਂ ਲਾ ਰਹੇ।
ਜੇ ਤੁਹਾਨੂੰ ਅੱਜ ਵੋਟ ਪਾਉਣ ਦਾ ਮੌਕਾ ਮਿਲੇ, ਤੁਸੀਂ ਕਿਹਨੂੰ ਪ੍ਰਧਾਨ ਮੰਤਰੀ ਦੇਖਣਾ ਚਾਹੋਗੇ, NarenderModi ਹੋਰਾਂ ਨੂੰ, RahulGandhi ਨੂੰ ਜਾਂ ArvindKejriwal?
NarenderModi ਨੂੰ।
ਕਾਰਨ ਕੀ ਹੈ?
ਕਾਰਨ ਕੀ ਹੈ ਉਹਨਾਂ ਦੇ ਉਹਨੂੰ ਪਤਾ, ਉਹਨੂੰ ਪਤਾ ਉਹਦੇ ਬਾਰੇ।
Rajdhani TV ਦੇਖ ਰਹੇ ਸਰ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ ਹੈ ਜੀ। ਮੈਂ ਇੰਦਰਪਾਲ ਸਿੰਘ ਧੁੰਨਾ। ਭਾਰਤੀ ਚੋਣ ਕਮਿਸ਼ਨ ਨੇ ਚੋਣਾਂ ਦਾ ਬਿਗਲ ਵਜਾ ਦਿੱਤਾ ਤੇ ਸਾਰੀਆਂ ਪਾਰਟੀਆਂ ਚੋਣਾਂ ਦੇ ਵਿੱਚ ਰੁੱਝ ਗਈਆਂ ਨੇ, ਤੇ ਅਸੀਂ ਅੱਜ ਪੁੱਜੇ ਹਾਂ ਲੁਧਿਆਣਾ ਦੇ ਰੋਜ਼ ਗਾਰਡਨ ਦੇ ਵਿੱਚ, ਜਿੱਥੇ ਵੱਡੀ ਗਿਣਤੀ ਵਿੱਚ ਯੂਥ ਹੈ ਇੱਥੇ ਟਹਿਲਣ ਆਉਂਦਾ, ਬੈਠਣ ਆਉਂਦਾ, ਆਰਾਮ ਕਰਨ ਵਾਸਤੇ ਆਉਂਦਾ। ਤਾਂ ਯੂਥ ਨਾਲ ਗੱਲਬਾਤ ਕਰਾਂਗੇ ਵੀ ਯੂਥ ਆਉਣ ਵਾਲੀਆਂ ਸਰਕਾਰਾਂ ਬਾਰੇ ਕੀ ਸੋਚ ਰਹੇ ਨੇ, ਪੋਲੀਟੀਕਲ ਪਾਰਟੀਆਂ ਬਾਰੇ ਕੀ ਸੋਚ ਰਹੇ ਨੇ, ਉਹਨਾਂ ਦੀ ਪੋਲੀਟੀਕਲ ਰਾਏ ਕੀ ਹੈ। ਤੇ ਆਓ ਗੱਲਬਾਤ ਕਰਦੇ ਹਾਂ ਪੰਜਾਬ ਦੇ ਨੌਜਵਾਨਾਂ ਨਾਲ, ਖਾਸ ਤੌਰ ਤੇ ਲੁਧਿਆਣਾ ਦੇ ਨੌਜਵਾਨਾਂ ਨਾਲ, ਕਿ ਲੁਧਿਆਣਾ ਦੇ ਨੌਜਵਾਨਾਂ ਦੀ ਰਾਜਨੀਤੀ ਨੂੰ ਲੈ ਕੇ ਕੀ ਸੋਚ ਹੈ। ਵੀਰੇ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਕੀ ਨਾਮ ਹੈ ਤੁਹਾਡਾ ਜੀ?
ਜਤਨ ਵੀਰੇ।
ਜਤਨ ਜੀ, ਕਿਹੜੀ ਜਗ੍ਹਾ ਤੋਂ ਆਏ ਹੋ?
ਲੁਧਿਆਣੇ ਤੋਂ ਹੀ ਆ।
ਲੁਧਿਆਣੇ ਤੋਂ। ਵੀਰੇ, ਅਗਲਾ ਪ੍ਰਧਾਨ ਮੰਤਰੀ ਕਿਹਨੂੰ ਦੇਖਣਾ ਚਾਹੁੰਦੇ ਹੋ, NarenderModi ਹੋਰਾਂ ਨੂੰ, RahulGandhi ਨੂੰ, ArvindKejriwal ਨੂੰ ਜਾਂ ਕਿਸੇ ਹੋਰ ਨੂੰ?
ਵੀਰੇ ਅਸੀਂ ਕਿਸੇ ਨੂੰ ਨਹੀਂ ਦੇਖਣਾ ਚਾਹੁੰਦੇ।
<laughs> ਕੋਈ ਕਾਰਨ ਕੀ ਹੈ?
ਵੀਰੇ ਤੁਹਾਡੇ ਸਾਹਮਣੇ ਹੀ ਆ ਦੇਸ਼ ਦੇ ਵਿੱਚ ਕੀ ਕੀ ਚੱਲ ਰਿਹਾ, ਤੁਹਾਨੂੰ ਵੀ ਪਤਾ ਸਾਨੂੰ ਵੀ ਪਤਾ ਵਾ।
ਹਾਂ, ਵੋਟ ਕਿਹਨੂੰ ਕਰੋਗੇ ਐਤਕੀ, ਕਿਹੜੀ ਪਾਰਟੀ ਨੂੰ ਕਰੋਗੇ ਜਾਂ ਨੋਟਾ ਦਬਾ ਕੇ ਆਉਂਗੇ?
ਅਸੀਂ ਨਹੀਂ ਦੇਖਣਾ ਚਾਹੁੰਦੇ ਵੀਰੇ ਕਿਸੇ ਨੂੰ। ਅਸੀਂ ਕਿਸੇ ਨੂੰ ਨਹੀਂ ਵੋਟ ਹੀ ਨਹੀਂ ਪਾਉਂਦੇ, ਸਾਡਾ ਵੋਟਰ ਕਾਰਡ ਹੀ ਨਹੀਂ ਬਣਿਆ।
ਨਹੀਂ ਬਣਿਆ?
ਨਹੀਂ ਬਣਿਆ।
ਤੁਹਾਡੀ?
ਵੀਰੇ ਮੇਰੀ ਬਾਈ ਸਾਲ ਹੋ ਗਈ ਆ।
ਬਾਈ ਸਾਲ ਬਣਾਇਆ ਕਿਉਂ ਨਹੀਂ ਵੋਟਰ ਕਾਰਡ?
ਵੀਰੇ ਦੇਸ਼ ਦਾ ਤੁਹਾਨੂੰ ਪਤਾ ਬਹੁਤ ਕੁਝ ਚੱਲ ਰਿਹਾ, ਦੇਖ ਲਓ ਦੇਸ਼ ਤੁਹਾਡੇ ਸਾਹਮਣੇ ਹੀ ਹੈ ਜੀ।
ਹਾਂ ਉਹ ਤਾਂ ਹੈ ਜੀ।
ਫਿਰ
ਤੇ ਵੀਰੇ ਜੇ ਤੁਹਾਨੂੰ ਪ੍ਰਧਾਨ ਮੰਤਰੀ ਬਣਾ ਦਿੱਤਾ ਜਾਵੇ ਤੁਸੀਂ ਕੀ ਕਰੋਗੇ?
ਉਹ ਵੀਰੇ ਜੇਬ 'ਚ ਉਦਾਂ ਹੀ ਲੁੱਟ ਲਓ ਸਿੱਧੇ ਕਹਿਣਾ।
ਕੀ ਨਾਮ ਤੁਹਾਡਾ ਵੀਰੇ?
ਰਿਸ਼ੂ ਵੀਰੇ।
ਰਿਸ਼ੂ, ਕਿੱਥੋਂ ਆਏ ਤੁਸੀਂ?
ਲੁਧਿਆਣੇ ਤੋਂ ਹੀ ਹਾਂ ਜੀ।
ਲੁਧਿਆਣੇ ਤੋਂ ਹੀ ਹੋ। ਕਿਹਨੂੰ ਪ੍ਰਧਾਨ ਮੰਤਰੀ ਦੇਖਣਾ ਚਾਹੁੰਦੇ ਹੋ ਤੁਸੀਂ ਅਗਲੀ ਵਾਰ?
ਸਰ ਜਿੱਦਾਂ ਦਾ ਸਹੀ ਸਹੀ ਹੈਗਾ ਇਸ ਟਾਈਮ ਰਾਜਨੀਤੀ 'ਚ ਕੁਛ ਇੱਦਾਂ ਰੱਖਿਆ ਨਹੀਂ ਹੋਇਆ, ਕਿਸੇ ਨੂੰ ਨਹੀਂ ਦੇਖਣਾ ਚਾਹਾਂਗਾ ਮੇਰੇ ਹਿਸਾਬ ਨਾਲ, ਸਾਰੇ ਚੋਰ ਹੀ ਮਨ ਅੱਕ ਗਿਆ ਆ।
ਦਿਲ ਟੁੱਟ ਚੁੱਕਿਆ ਵਾ, ਪੰਜਾਬ ਦੇ ਪੰਜਾਬ ਦੀ ਸਰਕਾਰ ਤੋਂ ਕੀ ਉਮੀਦਾਂ ਆਸਾਂ ਰੱਖਦੇ ਹੋ ਤੁਸੀਂ?
ਪੰਜਾਬ ਦੀ ਸਰਕਾਰ ਕੀ ਕਹਿੰਦੇ ਹੈ, ਕਹਿੰਦੇ ਅਸੀਂ ਇਹ ਕਰਵਾ ਰਹੇ ਉਹ ਕਰਵਾ ਰਹੇ ਆ, ਕਿ ਨੌਜਵਾਨ ਵਿਹਲੇ ਘੁੰਮਦੇ ਪਏ ਗਏ, ਕਹਿੰਦੇ ਅਸੀਂ ਨੌਕਰੀਆਂ ਦਿੱਤੀਆਂ, ਕੁਛ ਨਹੀਂ ਹੈਗਾ, ਸਾਰੇ ਇੱਥੇ ਧੱਕੇ ਖਾ ਰਹੇ ਦਸ ਦਸ ਬਾਰਾਂ ਬਾਰਾਂ ਹਜ਼ਾਰਾਂ ਦੇ, ਹੋਰ ਕੁਛ ਨਹੀਂ ਹੈਗਾ। ਹਰ ਕੋਈ ਇਹ ਸਰਕਾਰ ਕਹਿੰਦੀ ਗਈ ਹੈ।
ਤਾਂ ਹਾਸੇ 'ਚ ਪਾਤੀ ਗੱਲ, ਜੇ ਤੁਹਾਨੂੰ ਇੱਕ ਦਿਨ ਵਾਸਤੇ ਪ੍ਰਾਈਮ ਮਿਨਿਸਟਰ ਬਣਾ ਦਿੱਤਾ ਜਾਵੇ ਤੁਸੀਂ ਕੀ ਚਾਹੋਗੇ, ਕੀ ਹੋਣਾ ਚ ਕੀ ਸੁਧਾਰ ਕਰੋਗੇ ਦੇਸ਼ ਦਾ?
ਕੋਈ ਸੁਧਾਰ ਨਹੀਂ ਹੋ ਸਕਦਾ ਗਾ ਸਰ, ਪਤਾ ਹੀ ਗੱਲ ਹੈਗੀ ਆ। ਕੋਈ ਇੱਕ ਹਰ ਕੋਈ ਆ ਜਿਹਦੇ ਕੋਲ ਚਾਰ ਪੈਸੇ ਆਉਂਦੇ ਗਏ ਆ, ਉਹ ਵੀ ਹਰ ਕੋਈ ਆ ਕੇ ਕਹਿੰਦਾ ਹੈਗਾ ਕਿ ਮੈਂ ਸੁਧਾਰ ਕਰੂੰਗਾ, ਹਰ ਕੋਈ ਕਹਿੰਦਾ ਗਾ ਆਪਣਾ ਪਹਿਲੇ ਘਰ ਭਰਦੇ ਗਏ ਸਾਰੇ। ਅੱਜ ਦੀ ਡੇਟ 'ਚ ਇਹੀ ਹਾਲ ਹੈਗਾ।
ਪਾਰਟੀਆਂ ਤੋਂ ਨਾਰਾਜ਼ ਨਜ਼ਰ ਆ ਰਹੇ ਹੋ ਤੁਸੀਂ ਸਾਰੀਆਂ ਤੋਂ?
ਸਾਰੀਆਂ ਤੋਂ ਸਰ ਕੋਈ ਨਹੀਂ ਅੱਜ ਕੱਲ੍ਹ ਕੋਈ।
ਕਿੰਨੀ ਤੁਹਾਡੀ?
ਚੌਵੀ ਸਾਲ ਗਈ ਜੀ।
ਚੌਵੀ ਸਾਲ। ਵੋਟ ਬਣੀ ਹੋਈ ਆ ਉਦੋਂ ਤੁਹਾਡੀ?
ਹਾਂਜੀ ਬਣੀ ਹੋਈ ਆ।
ਇੱਕ ਨੋਟਾ ਦਾ ਆਪਸ਼ਨ ਦਿੱਤਾ ਹੋਇਆ ਸਰਕਾਰ ਨੇ ਵੀ ਜੇ ਨਹੀਂ ਪਸੰਦ ਕੋਈ ਤਾਂ ਨੋਟਾ ਕਰ।
ਤਿੰਨ ਸਾਲ ਤੋਂ ਉਹੀ ਪਾ ਕੇ ਆ ਰਿਹਾ। ਹਾਂਜੀ, ਕਿਸੇ ਨੂੰ ਨਹੀਂ ਪਸੰਦ ਕਰ ਰਹੇ ਜੀ।
ਤਿੰਨ ਸਾਲ ਤੋਂ ਨੋਟਾ ਦੱਬ ਰਿਹਾ, ਤਾਂ ਇੱਕ ਆਪਸ਼ਨ ਦਿੱਤੀ ਹੋਈ ਹੈ ਯੂਥ ਨਾਰਾਜ਼ ਨਜ਼ਰ ਆ ਰਿਹਾ ਨਾ ਹਰ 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 ਪਾਰਟੀ ਤੋਂ।
ਹਰ ਪਾਰਟੀ ਤੋਂ ਕੋਈ ਕਹਿੰਦੀ ਗੀ ਕਿ ਕੈਪਟਨ ਆਇਆਗਾ, ਉਹ ਕਹਿੰਦਾ ਮੈਂ ਫੋਨ ਦਊਂਗਾ, ਫੋਨ ਦਿੱਤੇ, ਨੌਕਰੀਆਂ ਦਿੱਤੇ ਦਊਂਗਾ, ਲਾਲਚ ਦੇ ਕੇ ਆ ਰਹੇ ਗਏ ਆ।
ਨੌਕਰੀਆਂ ਦਊਂਗਾ। ਹਾਂ ਹਾਂ
ਇਹ ਆਇਆਗਾ, ਕਹਿੰਦਾ ਕਿ ਅਸੀਂ ਇਹ ਕਰਾਂਗੇ, ਫਲਾਨ ਕਰਾਂਗੇ, ਢੀਂਗ ਕਰਾਂਗੇ, ਕੁਛ ਨਹੀਂ ਕਰਦੇ।
ਹਾਂ
ਸ਼ਰਾਬ ਸਸਤੀ ਕੀਤੀ ਹੋਈ ਹੈ ਇਹਨਾਂ ਨੇ, AamAadmiParty ਨੇ, ਹੋਰ ਕੁਛ ਨਹੀਂ ਕੀਤਾ ਗਾ।
ਹਾਂ ਜੀ ਜੀ।
ਮੈਂ ਇੱਕੋ ਕਹਿਣਾ।
ਮੋਦੀ ਸਾਹਿਬ ਮੋਦੀ ਸਾਹਿਬ ਦਾ ਕਿਵੇਂ ਦੇਖਦੇ ਹੋ? ਮੋਦੀ ਸਾਹਿਬ ਕਹਿੰਦੇ ਦੇਸ਼ ਤਾਂ ਬਹੁਤ ਉੱਪਰ ਜਾ ਰਿਹਾ ਵਾ।
ਹਾਂ, ਜਾ ਰਿਹਾ ਹੈਗਾ, ਇਕਨੋਮੀ ਜਾ ਰਹੀ ਹੈਗੀ, ਵਧੀਆ ਜਾ ਰਹੀ ਹੈਗੀ ਹੈ, ਕੰਮ ਵਧੀਆ ਕਰਦੇ ਪਏ ਗਏ ਆ, ਠੀਕ ਹੈ।
ਹੂੰ ਹਾਂ ਹਾਂ
ਉਹਨਾਂ ਦਾ ਤਾਂ ਮੈਂ ਸਹੀ ਕਹਿ ਸਕਦਾ ਗਾ ਕਿ ਬੀਜੇਪੀ ਵਧੀਆ ਕੰਮ ਕਰਦੀ ਵੀ ਹੈ, ਪਰ ਮ- ਮੇਰੇ ਹਿਸਾਬ ਨਾਲ ਥੋੜ੍ਹਾ ਹੋਰ ਹੋਣਾ ਚਾਹੀਦਾ ਪੰਜਾਬ ਵੱਲ ਵੀ, ਯੂਥ ਵਾਸਤੇ ਵੀ ਕਰਨਾ ਚਾਹੀਦਾ ਗਾ।
ਹਾਂ ਹਾਂ ਯੂਥ ਵਾਸਤੇ ਹੋਣਾ ਚਾਹੀਦਾ ਤੁਹਾਡਾ ਕਹਿਣਾ ਜੀ। Thank you ਵੀਰੇ।
ਓਕੇ ਵੀਰੇ।
ਤਾਂ ਹੋਰ ਕਈ ਨੌਜਵਾਨ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਇੱਥੇ ਅਸੀਂ ਵੀ ਉਹ ਕੀ ਕਹਿੰਦੇ ਨੇ। ਹਾਂਜੀ ਵੀਰੇ, ਸਤਿ ਸ਼੍ਰੀ ਅਕਾਲ, ਕੀ ਹਾਲ ਹੈ? ਯਾਰ ਐ ਨਾ ਕਰੋ ਯਾਰ, ਦਿਲ ਨਾ ਤੋੜੋ। ਆ ਵੀਰੇ ਤੂੰ ਆਇਆ, ਤੂੰ ਵਧੀਆ ਬੰਦਾ। ਕੀ ਨਾਮ ਤੁਹਾਡਾ ਵੀਰੇ?
ਇੰਦਰਪਾਲ।
ਉਹ ਲੈ ਯਾਰ, ਤੂੰ ਮੇਰਾ ਨਾਮ ਵੀ ਇੰਦਰਪਾਲ ਆ ਯਾਰ। ਲੈ ਦੇਖਿਆ, ਐਂ ਹੀ ਨਹੀਂ ਹੁੰਦਾ। ਕੋਈ ਬੰਦਾ ਕਹਿੰਦਾ ਯਾਰ ਇੰਦਰਪਾਲ ਨਾਮ ਹੁੰਦਾ ਨਹੀਂ, ਆ ਦੇਖ ਲਓ ਪ੍ਰਤੱਖ। ਵੀਰੇ ਕਿੱਥੋਂ ਆਏ ਹੋ ਤੁਸੀਂ
ਅਸੀਂ ਵੀਰੇ ਨਿਊ ਕਿਸ਼ੋਰ ਨਗਰ ਤੋਂ ਆਏ ਹਾਂ।
ਤੇ ਕੀ ਕਰਦੇ ਕਿਉਂ ਅੱਜ ਕੱਲ੍ਹ ਤੁਸੀਂ?
ਅੱਜ ਕੱਲ੍ਹ ਵੀਰੇ ਸਟੱਡੀ।
ਸਟੱਡੀ ਕਰਦੇ ਹੋ। ਕਿੰਨੀ ਉਮਰ ਕਿੰਨੀ ਤੁਹਾਡੀ?
ਮੇਰੀ ਵੀਰੇ ਸਤਾਰਾਂ।
ਸਤਾਰਾਂ ਸਾਲ। ਚਲੋ ਤੁਹਾਨੂੰ ਨੈਕਸਟ ਈਅਰ ਵੋਟ ਪਾਉਣ ਦਾ ਮੌਕਾ ਮਿਲੇਗਾ ਤੁਹਾਨੂੰ। ਜਦੋਂ ਨੈਕਸਟ ਈਅਰ ਮੰਨ ਲਓ ਜੇ ਅੱਜ ਤੁਹਾਨੂੰ ਵੋਟ ਪਾਉਣ ਦਾ ਮੌਕਾ ਮਿਲ ਜਾਵੇ ਤਾਂ ਤੁਸੀਂ ਕਿਹਨੂੰ ਪ੍ਰਧਾਨ ਮੰਤਰੀ ਦੇਖਣਾ ਚਾਹੋਗੇ? RahulGandhi ਨੂੰ, NarenderModi ਨੂੰ, ArvindKejriwal ਨੂੰ ਜਾਂ ਕਿਸੇ ਹੋਰ?
ਅਸੀਂ ਤਾਂ ਵੀਰੇ ਅਕਾਲੀਆਂ ਨੂੰ ਵੋਟ ਪਾਈ ਦੀ ਆ।
ਅਕਾਲੀਆਂ ਨੂੰ ਵੋਟ ਪਾਈਦੀ ਆ, ਮਤਲਬ ਕੱਟੜ ਅਕਾਲੀ ਹੋ।
ਹਾਂਜੀ, ਕੱਟੇ ਅਕਾਲੀ ਆ ਜੀ ਇਹ।
ਸੁਖਬੀਰ SukhbirBadal ਨੂੰ ਮੁੱਖ ਮੰਤਰੀ ਦੇਖਣਾ ਚਾਹੁੰਦੇ ਹੋ?
ਹਾਂਜੀ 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 ਹਾਂਜੀ
ਲੁਧਿਆਣੇ ਤੋਂ ਮਤਲਬ ਤੁਹਾਡੀ ਵੋਟ ਅਕਾਲੀ ਦਲ ਨੂੰ ਆ।
ਹਾਂਜੀ ਹਾਂਜੀ।
ਜੇ ਸਰਕਾਰ ਦੀ ਗੱਲ ਕੀਤੀ ਜਾਵੇ, ਮੋਦੀ ਸਾਹਿਬ ਕਹਿੰਦੇ ਵੀ ਦੇਸ਼ ਬਹੁਤ ਉੱਪਰ ਜਾ ਰਿਹਾ, ਕੀ ਤੁਸੀਂ ਸੰਤੁਸ਼ਟ ਹੋ ਉਸ ਚੀਜ਼ ਤੋਂ?
ਨਹੀਂ ਜੀ, ਜਮਾਂ ਨਹੀਂ।
ਜਮ੍ਹਾਂ ਹੀ ਨਹੀਂ ਹੈਗੇ। ਕੀ ਕਮੀਆਂ ਕਿੱਥੇ ਲੱਗਦੀਆਂ ਨੇ?
ਕਮੀਆਂ ਵਾਧੂ ਕਮੀਆਂ ਨੇ, ਕਮੀਆਂ ਹੁਣ ਗਿਣਾਉਣ ਦੀ ਬਹੁਤ ਕਮੀਆਂ ਨੇ ਜੀ।
ਤੇ ਮੁੱਖ ਭਗਵੰਤ ਮਾਨ ਬਾਰੇ ਕੀ ਖਿਆਲ ਆ? ਬੜੀਆਂ ਕਹਿੰਦੇ ਕੰਮ ਬਹੁਤ ਹੋ ਰਿਹਾ, ਨੌਕਰੀਆਂ ਦੇਤੀਆਂ ਨੌਜਵਾਨਾਂ ਨੂੰ, ਮੁਹੱਲਾ ਕਲੀਨਿਕ ਖੋਲ੍ਹ ਤੇ ਹੋਰ ਬੜੀਆਂ ਫੈਸਿਲਿਟੀਆਂ ਦਿੱਤੀ ਜਾ ਰਹੀਆਂ ਨੇ।
ਕਾਹਦੀ ਫੈਕਟਰੀ ਜੀ, ਅਸੀਂ ਤਾਂ ਦੇਖਿਆ ਨਹੀਂ ਕਦੀ, ਘੁੰਮਦੇ ਰਹਿੰਦੇ ਅਸੀਂ ਜੀ।
ਜੇ ਵੀਰੇ ਤੁਹਾਨੂੰ ਮੁੱਖ ਮੰਤਰੀ ਬਣਾ ਦਿੱਤਾ ਜਾਵੇ ਤਾਂ ਤੁਸੀਂ ਕੀ ਸੁਧਾਰ ਕਰੋਗੇ ਸਮਾਜ ਦਾ?
ਆਏ ਨਾ, ਮੁੱਖ ਮੰਤਰੀ ਬਣਨਾ ਹੀ ਨਹੀਂ।
ਆਇਆ ਵੀਰੇ, ਇੱਥੇ ਆਇਆ ਯਾਰ, ਐ ਨਾ ਕਰ।
ਅਸੀਂ ਤਾਂ ਭਾਜੀ
ਆਇਆ ਵੀਰੇ, ਮੁੱਖ ਮੰਤਰੀ ਐਦਾਂ ਨਹੀਂ ਕਰੀਦਾ ਹੁੰਦਾ। ਆਇਆ ਯਾਰ, ਐਦਾਂ ਨਹੀਂ। ਵੀਰੇ ਦੱਸੋ।
ਅਸੀਂ ਤਾਂ ਭਾਜੀ ਯਾਰ ਗਰੀਬ ਲੋਕਾਂ ਦੀ ਸੇਵਾ ਸੂਵਾ ਹਨਾ ਭਾਈ, ਇਹੀ ਕੰਮ ਹੁੰਦੇ ਆ ਜੀ।
ਹਾਂ ਹੂੰ SukhbirBadal ਨੂੰ ਲਾਈਕ ਕਿਉਂ ਕਰਦੇ ਹੋ?
ਲੋਕ ਆਪਣਾ ਭਾਈ ਸਾਡੇ ਦਾਦਾ ਜੀ ਪੜਦਾਦਾ ਜੀ ਸਾਰੇ ਉਹਨਾਂ ਨੂੰ।
ਮਤਲਬ ਕਿ ਤੁਸੀਂ ਸਟੈਂਡ ਤੇ ਖੜੇ ਹੋ ਆਪਣੇ ਨਾ।
ਹਾਂਜੀ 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 ਹਾਂਜੀ।
ਤੇ ਚਲੋ ਇੱਥੇ ਇੱਕ ਬਹੁਤ ਅਹਿਮ ਸਵਾਲ ਬਣਦਾ, ਜਦੋਂ ਤੁਹਾਡੇ ਦਾਦੇ ਪੜਦਾਦਾ ਜੀ ਅਕਾਲੀ ਦਲ ਨਾਲ ਜੁੜੇ ਹੋਏ ਨੇ, ਜਿਹੜੇ ਲੀਡਰ ਅੱਜ ਕੱਲ੍ਹ ਕਿਸੇ ਵੀ ਪਾਰਟੀ, ਇਕੱਲੇ ਅਕਾਲੀ ਦਲ ਦੀ ਗੱਲ ਨਹੀਂ ਕਰਦਾ।
ਸਰਪੰਚ ਆ ਅਸੀਂ।
ਅੱਛਾ, ਕਿਹੜੇ ਪਿੰਡ ਤੋਂ?
ਹਾਂਜੀ, ਅਸੀਂ ਜੀ ਵੀਰੇ ਨਿਊ ਕਿਸ਼ੋਰ ਨਗਰ ਦੇ।
ਨਿਊ ਕਿਚਲੂ ਨਗਰ ਤੇ।
ਹਾਂਜੀ, ਚਾਲੀ ਸਾਲ ਤੋਂ ਸਰਪੰਚ ਹੀ ਹੈ ਜੀ ਸਾਡੀ। ਹਾਂਜੀ।
ਅੱਛਾ, ਨਿਊ ਨਿਊ ਕਿਚਲੂ ਨਗਰ ਤਾਂ ਉਹ ਨਹੀਂ ਪੈ ਗਿਆ, ਵਾਰਡ ਦੇ ਵਿੱਚ ਆ ਗਿਆ, ਨਗਰ ਨਿਗਮ ਦੇ ਵਿੱਚ ਆ ਜਾਂਦਾ ਵਾ।
ਗਊਸ਼ਾਲਾ ਦੇਖਿਆ ਭਾਜੀ ਅਗਲੀ ਸਾਈਡ?
ਅੱਛਾ, ਮਗਰਾ ਪਿੱਛੇ ਜਾ ਕੇ।
ਹਾਂਜੀ ਹਾਂਜੀ, ਉੱਧਰ ਉੱਧਰਲੀ ਸਾਈਡ ਦੇ। ਹਾਂਜੀ ਹਾਂਜੀ।
ਓਕੇ ਓਕੇ। ਤੇ ਵੀਰੇ ਹਾਂ ਸਵਾਲ ਸੀਗਾ, ਜਦੋਂ ਤੁਹਾਡੇ ਦਾਦਾ ਪੜਦਾਦਾ ਜੀ ਸ਼ੁਰੂ ਤੋਂ ਅਕਾਲੀ ਦਲ ਦੇ ਵਿੱਚ ਨੇ, ਅੱਜ ਕੱਲ੍ਹ ਲੀਡਰ ਬੜੀਆਂ ਟਪੂਸੀਆਂ ਮਾਰਦੇ ਨੇ ਸਵੇਰੇ ਕਿਤੇ ਸ਼ਾਮ ਨੂੰ ਕਿਤੇ, ਉਹਨਾਂ ਬਾਰੇ ਕੀ ਕਹੋਗੇ?
ਕਿੱਦਾਂ ਵੀ ਸਵਾਲ ਸਮਝ ਨਹੀਂ ਆਇਆ।
ਨਹੀਂ, ਜਿਹੜੇ ਲੀਡਰ ਕੋਈ ਕਹਿੰਦਾ ਅਕਾਲੀ ਦਲ ਵਾਲਾ Congress ਚਲਾ ਗਿਆ, Congress ਵਾਲਾ AamAadmiParty ਚਲਾ ਗਿਆ, ਆਮ ਆਦਮੀ ਵਾਲਾ ਬੀਜੇਪੀ ਚਲਾ ਗਿਆ, ਤੁਸੀਂ ਉੱਥੇ ਸਟੈਂਡ ਤੇ ਖੜੇ ਹੋ ਅੱਜ ਜਿੱਥੇ ਦਾਦਾ ਪੜਦਾਦਾ ਜੀ ਖੜੇ ਸੀਗੇ।
ਹਾਂਜੀ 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 ਹਾਂਜੀ।
ਹੂੰ ਕੀ ਕਹੋਗੇ ਉਹਨਾਂ ਬਾਰੇ?
ਸਟੈਂਡ ਤਾਂ ਭਾਜੀ ਇੱਕੋ ਹੀ ਹੁੰਦਾ ਬੰਦੇ ਦਾ, ਜਿਹੜਾ ਬੰਦਾ ਸਟੈਂਡ ਤੋਂ ਹਿੱਲ ਗਿਆ ਬੰਦਾ ਕਾਹਦਾ ਜੀ। ਸਹੀ ਗੱਲ ਹੈ ਜੀ।
ਹਾਂ, ਆਹ ਬਾਈ ਨੇ ਗੱਲ ਕੀਤੀ ਤਾਂ ਸਟੈਂਡ ਲੈਣਾ ਚਾਹੀਦਾ ਯਾਰ, ਲੋਕ ਤੁਹਾਡੇ ਵਾਸਤੇ ਸਟੈਂਡ ਲੈ ਖੜੇ ਨੇ। ਦਾਦਾ ਪੜਦਾਦਾ ਜੀ, ਚੰਗੀਆਂ ਮਾੜੀਆਂ ਪਾਰਟੀਆਂ ਆਉਂਦੀਆਂ ਨੇ, ਚੰਗੇ ਮਾੜੇ ਕੰਮ ਹੁੰਦੇ, ਪਰ ਸਟੈਂਡ ਆ ਯਾਰ ਬੰਦੇ ਦਾ। Thank you ਵੀਰੇ। ਤਾਂ ਵੀਰ ਹੁਣੀ ਆਏ ਨੇ। ਵੀਰੇ ਕੀ ਨਾਮ ਤੁਹਾਡਾ?
ਅਮਨਦੀਪ ਸਿੰਘ।
ਅਮਨ, ਕੀ ਕਰਦੇ ਹੋ ਤੁਸੀਂ?
I T ਕਰਦੇ ਹਾਂ ਜੀ।
I T. ਕਿੰਨੀ ਉਮਰ ਕਿੰਨੀ ਤੁਹਾਡੀ?
ਉੱਨੀ ਸਾਲ ਹੋ ਗਈ।
ਉੱਨੀ ਸਾਲ ਆ। ਵੋਟ ਪਾਉਂਗੇ ਐਤਕੀ?
ਹਾਂ ਜੀ।
ਵੋਟ ਬਣ ਗਈ?
ਬਣ ਗਈ ਜੀ।
ਬਣ ਗਈ। ਤੇ ਕਿਹਨੂੰ ਪ੍ਰਧਾਨ ਮੰਤਰੀ ਦੇਖਣਾ ਚਾਹੁੰਦੇ ਹੋ, NarenderModi ਹੋਰਾਂ ਨੂੰ, ArvindKejriwal ਨੂੰ ਜਾਂ RahulGandhi ਨੂੰ?
ਕੇਜਰੀਵਾਲ ਨੂੰ।
ਕੇਜਰੀਵਾਲ ਨੂੰ। ਕੇਜਰੀਵਾਲ ਨੂੰ ਕਿਉਂ?
ਵਧੀਆ ਕੰਮ ਕਰਦੇ ਨੇ ਜੀ।
ਵਧੀਆ ਕੰਮ ਕਰਦੇ ਨੇ।
ਜੋ ਜੋ ਵਧੀਆ
ਵਧੀਆ ਜੌਬ ਦਿੱਤੀਆਂ ਨੇ। ਠੀਕ ਹੈ। ਤੇ ਜੇ ਮੰਨ ਲਓ ਤੁਹਾਨੂੰ ਇਹ ਪ੍ਰਧਾਨ ਮੰਤਰੀ ਬਣਾ ਦਿੱਤਾ ਜਾਵੇ, ਤੁਸੀਂ ਕੀ ਸੁਧਾਰ ਕਰੋਗੇ?
ਬਹੁਤ ਸੁਧਾਰ ਕਰਨ ਤਾਂ ਬਹੁਤ ਨੇ ਜੀ।
ਬਹੁਤ ਨੇ ਸੁਧਾਰ ਕਰਨੇ। ਮੋਦੀ ਸਾਹਿਬ ਵਧੀਆ ਕੰਮ ਨਹੀਂ ਕਰਦੇ ਪਏ?
ਹਾਂ ਜੀ। ਮੋਦੀ ਸਾਹਿਬ ਨੇ ਬਹੁਤ ਸਾਡੇ ਕਿਸਾਨ ਵੀਰਾਂ ਨਾਲ ਧੱਕਾ ਕੀਤਾ, ਹੋਰ ਵੀ ਬਹੁਤ।
ਧੱਕਾ ਕੀਤਾ ਹੈ ਨਾ? ਹਾਂ।
ਕਰ
ਪੰਜਾਬ ਪੰਜਾਬ ਦੇ ਮੁੱਖ ਮੰਤਰੀ ਦੇ ਕੰਮ ਕਰਨ ਨੂੰ ਕਿਵੇਂ ਦੇਖਦੇ ਹੋ?
ਪੰਜਾਬ 'ਚ ਵਧੀਆ ਚੱਲਦਾ ਜੀ ਬਸ, ਬਾਕੀ ਨਸ਼ਿਆਂ ਨੁਸ਼ਿਆਂ ਖਿਲਾਫ ਥੋੜ੍ਹਾ ਉਹ ਘੱਟਦਾ।
ਹੋਰ ਕਰਨਾ ਚਾਹੀਦਾ।
ਹਾਂ ਜੀ, ਥੋੜ੍ਹਾ।
ਤੁਸੀਂ ਮਤਲਬ ਕਿ ਕੇਜਰੀਵਾਲ ਸਾਹਿਬ ਨੂੰ ਪ੍ਰਧਾਨ ਮੰਤਰੀ ਦੇਖਣਾ ਚਾਹੁੰਦੇ ਹੋ?
ਹਾਂ ਜੀ।
ਜੀ ਜੀ। ਤਾਂ ਬਾਈ ਵੀ ਨਾਲ ਆ, ਬਾਈ ਨਾਲ ਗੱਲ ਕਰਾਂਗੇ। ਸਾਡੀ ਵੀਡੀਓ ਬਣਾਈ ਜਾਂਦਾ ਵੀਰੇ, ਵੀਡੀਓ ਨਾ ਬਣਾ, ਵੀਡੀਓ ਬਣਾ ਲੈ ਚੱਲ, ਉਹ ਚੱਕਰ ਹੀ ਕੋਈ ਨਹੀਂ ਹੈਗਾ, ਭਰਾ ਵਾ ਸਾਡਾ ਤੂੰ। ਕੀ ਨਾਮ ਵੀਰੇ ਤੁਹਾਡਾ?
ਮੇਰਾ ਰਾਹੁਲ।
ਰਾਹੁਲ ਜੀ, ਤੁਸੀਂ ਅਹ, ਕਿੰਨੀ ਉਮਰ ਹੈ ਤੁਹਾਡੀ?
ਮੇਰੀ ਉੱਨੀ ਸਾਲ।
ਉੱਨੀ। ਵੋਟ ਬਣ ਗਈ ਤੁਹਾਡੀ?
ਹਾਂ।
ਐਤਕੀ ਫਿਰ ਕਿਹਨੂੰ ਪ੍ਰਧਾਨ ਮੰਤਰੀ ਬਣਾਉਣ ਜਾਣੇ ਹੋ, RahulGandhi ਨੂੰ, ArvindKejriwal ਨੂੰ ਜਾਂ NarenderModi ਨੂੰ?
ਕੰਮ ਤਾਂ ਕਰਦਾ ਨਹੀਂ ਕੋਈ।
ਕੋਈ ਕੰਮ ਨਹੀਂ ਕਰਦਾ।
ਨਾ।
ਕੀ ਕੀ ਲੱਗਦਾ ਕੀ ਹੋਣਾ ਚਾਹੀਦਾ ਜਿਹੜਾ ਇਹਨਾਂ ਨੇ ਨਹੀਂ ਕੀਤਾ ਹੈਗਾ?
ਕੰਮ ਕਰਦੇ ਤਾਂ ਹੈ ਨਹੀਂ ਕੁਛ।
ਹੂੰ ਕੋਈ ਕੰਮ ਨਹੀਂ ਕਰਦੇ।
ਨਾ।
ਜੇ ਪੰਜਾਬ ਸਰਕਾਰ ਦੀ ਗੱਲ ਕੀਤੀ ਜਾਵੇ, ਸੰਤੁਸ਼ਟ ਹੋ ਮੁੱਖ ਮੰਤਰੀ ਸਾਹਿਬ ਦੇ ਕੰਮ ਤੋਂ?
ਨਾ।
ਨਹੀਂ ਹੈਗੇ।
ਨਾ।
ਕੀ ਲੱਗਦਾ ਵੀ ਜਿਹੜੇ ਵਾਅਦੇ ਕੀਤੇ ਸੀ ਉਹ ਪੂਰੇ ਕਰਤੇ ਦੋ ਸਾਲਾਂ ਵਿੱਚ ਉਹਨਾਂ ਨੇ? ਕੁਛ ਨਾ ਕੁਛ ਕੁਛ ਨਹੀਂ ਕੀਤਾ ਹੈਗਾ। ਕੀ ਕਰਨਾ ਚਾਹੀਦਾ ਯੂਥ ਨੂੰ, ਕੀ ਕਰਨਾ ਚਾਹੀਦਾ ਫਿਰ ਇਸ ਟਾਈਮ ਐਸੇ ਮੌਕੇ ਤੇ?
ਬਸ ਭਾਨਾ ਸਿੱਧੂ ਹੈਗਾ।
ਅਹ ਭਾਨਾ ਸਿੱਧੂ ਸਪੋਰਟ ਕਰਨੀ ਚਾਹੀਦੀ ਹੈ। ਭਾਨਾ ਸਿੱਧੂ ਤਾਂ ਵੀਰ ਕਹਿੰਦਾ ਭਾਨਾ ਸਿੱਧੂ ਹੈਗਾ, ਸਪੋਰਟ ਕਰਨੀ। ਬਿਲਕੁਲ, ਸਰਕਾਰਾਂ ਨੇ ਕੁਝ ਨਹੀਂ ਕੀਤਾ, ਯੂਥ ਨਾਰਾਜ਼ ਨਜ਼ਰ ਆ ਰਿਹਾ। ਤੁਸੀਂ ਅਮਰੀਕਾ ਕੈਨੇਡਾ ਦੀਆਂ ਗੱਲਾਂ ਮਾਰੀਓ, ਜੋ ਮਰਜ਼ੀ ਕਰੀਓ, ਸਾਰੀਆਂ ਪਾਰਟੀਆਂ ਨੂੰ ਯੂਥ ਔਖਾ, ਭਾਵੇਂ ਉਹ Congress ਪਾਰਟੀ ਹੈ, ਭਾਵੇਂ ਅਕਾਲੀ ਦਲ ਹੈ, ਬੀਜੇਪੀ, AamAadmiParty ਹੈ। ਤੁਸੀਂ ਰੈਲੀਆਂ 'ਚ ਇਕੱਠ ਕਰੀਏ, ਜੋ ਮਰਜ਼ੀ ਕਰਿਓ। ਕੀ ਨਾਮ ਵੀਰੇ ਤੁਹਾਡਾ?
ਸੂਰਜ।
ਸੂਰਜ ਜੀ, ਕਿੱਥੋਂ ਆਏ ਤੁਸੀਂ?
ਮੈਂ ਲੁਧਿਆਣੇ ਤੋਂ ਹੀ ਬਿਲੋਂਗ ਕਰਦਾ ਜੀ।
ਠੀਕ ਹੈ। ਕਿੰਨੀ ਉਮਰ ਤੁਹਾਡੀ?
ਵੀਹ।
ਵੀਹ ਸਾਲ ਹੈ।
ਹਾਂਜੀ।
ਵੋਟ ਬਣ ਗਈ ਤੁਹਾਡੀ?
ਹਾਂਜੀ, ਬਣ ਗਈ।
ਬਣ ਗਈ ਹੈ।
ਹਾਂਜੀ।
ਐਤਕੀ ਪਹਿਲੀ ਵਾਰ ਵੋਟ ਪਾਉਂਗੇ ਜਾਂ ਦੂਜੀ ਵਾਰ ਪਾਉਂਗੇ?
ਪਹਿਲੀ ਵਾਰੀ।
ਪਹਿਲੀ ਵਾਰ ਪਾਉਂਗੇ।
ਹਾਂਜੀ।
ਕਿਹਨੂੰ ਪ੍ਰਧਾਨ ਮੰਤਰੀ ਦੇਖਣਾ ਚਾਹੁੰਦੇ ਹੋ, NarenderModi ਨੂੰ, ArvindKejriwal ਹੋਰਾਂ ਨੂੰ, RahulGandhi ਨੂੰ ਜਾਂ ਕਿਸੇ ਹੋਰ ਨੂੰ?
ਮੋਦੀ ਜੀ ਨੂੰ।
ਮੋਦੀ ਨੂੰ। ਕਾਰਨ ਕੀ ਹੈ?
ਕਾਰਨ ਕੀ ਜੀ, ਸਾਡੇ ਦੇਸ਼ ਦੀ ਡਿਵੈਲਪਮੈਂਟ ਚਾਹੀਦੀ ਜੀ ਸਾਨੂੰ, ਜੋ ਸਾਨੂੰ ਮਿਲਦੀ ਪਈ ਹੈ।
ਡਿਵੈਲਪਮੈਂਟ ਹੋ ਰਹੀ ਹੈ ਪ੍ਰੋਪਰ?
ਹੋ ਰਹੀ ਹੈ ਜੀ।
ਜੀ ਜੀ।
ਹਾਂਜੀ।
ਤੇ ਕੀ ਅ, ਹੋਰ ਕੀ ਵਿਜ਼ਨ, ਹੋਰ ਕੀ ਹੋਣ, ਚਲੋ ਡਿਵੈਲਪਮੈਂਟ ਹੋ ਰਹੀ ਹੈ, ਕੋਈ ਦੋ ਰਾਏ ਨਹੀਂ, ਹੋਰ ਕੀ ਹੋਰ ਮ- ਮੰਗਦੇ ਵੀ ਯੂਥ ਵਾਸਤੇ ਇਹ ਚੀਜ਼ ਹੋਣੀ ਚਾਹੀਦੀ ਹੈ?
ਯੂਥ ਵਾਸਤੇ ਆਹੀ ਹੈ ਕਿ ਰੋਜ਼ਗਾਰ ਮਿਲਣਾ ਚਾਹੀਦਾ ਤੇ ਸਾਨੂੰ ਪੰਜਾਬ 'ਚ ਤਾਂ ਮਿਲ ਨਹੀਂ ਰਿਹਾ।
ਨਹੀਂ ਮਿਲ ਰਿਹਾ।
ਠੀਕ ਹੈ, ਜੇ ਬੀਜੇਪੀ ਪੰਜਾਬ 'ਚ ਆ ਗਈ ਤੇ ਸ਼ਾਇਦ ਮਿਲ ਜੂਗਾ।
ਪੰਜਾਬ ਮੁੱਖ ਮੰਤਰੀ ਦਾ ਕਹਿੰਦੇ ਸੀ ਪਤਾ ਨਹੀਂ ਕਿੰਨੇ ਚਾਲੀ ਹਜ਼ਾਰ ਖਣੀ ਸ਼ਾਇਦ, ਮੈਂ ਜੇ ਗਲਤ ਨਾ ਹੋਵਾਂ ਤਾਂ ਚਾਲੀ ਹਜ਼ਾਰ ਦੇ ਕਰੀਬ ਕਹਿੰਦੇ ਨੌਕਰੀਆਂ ਦੇਤੀਆਂ ਸੀ।
ਸਾਨੂੰ ਤਾਂ ਮਿਲੀ ਨਹੀਂ, ਅਸੀਂ ਤਾਂ ਧੱਕੇ ਖਾ ਰਹੇ ਹਾਂ ਜੀ।
ਜੀ।
ਐਮਏ ਕਰ ਰਹੇ ਹਾਂ ਜੀ ਮੈਂ, ਅੱਜ ਤੱਕ ਅੱਜ ਤੱਕ ਤਾਂ ਮੈਨੂੰ ਕੋਈ ਮਿਲੀ ਹਾਂਜੀ, ਪਿਛਲੇ PunjabPolice 'ਚ ਕਰਿਆ ਸੀ।
ਤੁਸੀਂ ਅਪਲਾਈ ਕਰਿਆ ਕਿਤੇ ਨੌਕਰੀ? ਅੱਛਾ, PunjabPolice ਕੀਤਾ, ਤੁਹਾਡੀ ਨਹੀਂ ਆਈ ਹੈਗੀ?
ਹਾਂ। ਨਹੀਂ ਆਈ ਜੀ।
ਕੀ ਕਾਰਨ ਕੀ ਰਿਹਾ ਨਾ ਆਉਣ ਦਾ?
ਜੀ, ਮੈਰਿਟ ਹੀ ਨਹੀਂ ਚੱਕ ਦਿੰਦੇ ਆ। ਜੇ ਬੰਦਾ ਵੈਕੈਂਸੀ ਕੱਢੇ ਚਾਲੀ ਪੰਜਾਹ ਹਜ਼ਾਰ, ਠੀਕ ਹੈ, ਬੰਦਾ ਆ- ਆਪੇ ਆਊਗਾ। ਠੀਕ ਹੈ, ਇਹ ਵੈਕੈਂਸੀ ਕੱਢਦੇ ਪੰਦਰਾਂ ਸੌ, ਠੀਕ ਹੈ ਜੀ। ਹੁਣ ਮੇਰੇ ਪਤਾ ਨਹੀਂ ਪੰਜਾਹ ਕੁ ਨੰਬਰ ਸੀਗੇ, ਠੀਕ ਹੈ ਜੀ। ਜੇ ਮੈਰਿਟ ਆਏਗੀ, ਜੇ ਇਹਨਾਂ ਨੇ ਚਾਲੀ ਹਜ਼ਾਰ ਵੈਕੈਂਸੀ ਕੱਢੀ, ਉਹਦੇ ਵਿੱਚ ਮੇਰਾ ਅ, ਨਾਮ ਤਾਂ ਆ ਹੀ ਜਾਏਗਾ, ਆਏਗਾ ਨਾ। ਇਹ ਕੱਢਦੇ ਬਾਰਾਂ ਸੌ ਤੇਰਾਂ ਸੌ, ਠੀਕ ਹੈ, ਉਹਦੇ ਵਿੱਚੋਂ ਵੀ ਮੇਲ ਫੀਮੇਲ ਕੱਢਣੇ ਇਹਨਾਂ ਨੇ, ਬੀਸੀ ਐਸਸੀ ਜਨਰਲ ਵਗੈਰਾ, ਕੀ ਹੋਊਗਾ?
ਕੁਛ ਨਹੀਂ ਮਿਲਦਾ ਸਾਨੂੰ। ਤੇ ਉਹੀ ਗੱਲ ਆ ਨਾ, ਇੱਥੇ ਬੀਜੇਪੀ ਆਣੀ ਚਾਹੀਦੀ ਪੰਜਾਬ 'ਚ।
ਬੀਜੇਪੀ ਆਉਣੀ ਚਾਹੀਦੀ। Thank you ਵੀਰੇ। ਤਾਂ ਬੀਜੇਪੀ ਆਉਣੀ ਚਾਹੀਦੀ ਹੈ ਕਿਉਂਕਿ ਡਿਵੈਲਪਮੈਂਟ ਬਹੁਤ ਹੋਈ ਆ। ਹਰ ਇੱਕ ਦੀ ਆਪੋ ਆਪਣੀ ਰਾਏ ਆ ਤੇ ਪੰਜਾਬ ਸਰਕਾਰ ਦੇ ਕੰਮ ਤੋਂ ਅਸੰਤੁਸ਼ਟ ਨਜ਼ਰ ਆਏ ਨੇ ਵੀਰ।
ਨਹੀਂ, ਰਾਧਿਕਾ।
ਸੌਰੀ?
ਰਾਧਿਕਾ।
ਕਿੰਨੀ ਉਮਰ ਤੁਹਾਡੀ?
ਅਠਾਰਾਂ।
ਅਠਾਰਾਂ। ਵੋਟ ਬਣ ਗਈ ਤੁਹਾਡੀ ਕਿ ਨਹੀਂ ਬਣ ਗਈ?
ਨਹੀਂ ਨਹੀਂ।
ਬਣਵਾਈ ਕਿਉਂ ਨਹੀਂ ਹੈਗੀ?
ਇਦਾਂ ਹੀ।
ਬਣਵਾਉਣੀ ਚਾਹੀਦੀ ਸੀ ਨਾ, ਯੂਥ ਤਾਂ ਦੇਸ਼ ਨੂੰ ਬਦਲਦਾ ਹੈਗਾ ਵਾ।
ਹਾਂਜੀ।
ਤੁਹਾਡਾ ਕੀ ਨਾਮ ਹੈ?
ਰਿਧੀ।
ਅਹ ਕਿੰਨੀ ਉਮਰ ਤੁਹਾਡੀ?
ਸਤਾਰਾਂ ਪਲੱਸ ਆ।
Sorry?
ਸਤਾਰਾਂ।
ਸਤਾਰਾਂ ਪਲੱਸ।
ਹਾਂਜੀ।
ਨੈਕਸਟ ਟਾਈਮ ਤੁਹਾਨੂੰ ਵੋਟ ਪਾਉਣ ਦਾ ਮੌਕਾ ਮਿਲੇਗਾ। ਤੁਹਾਨੂੰ ਜੇ ਵੋਟ ਪਾਉਣ ਦਾ ਮੌਕਾ ਮਿਲਦਾ ਤਾਂ ਤੁਸੀਂ ਕਿਹਨੂੰ ਪ੍ਰਧਾਨ ਮੰਤਰੀ ਦੇਖਣਾ ਚਾਹੋਗੇ, NarenderModi ਨੂੰ, RahulGandhi ਜਾਂ ArvindKejriwal?
NarenderModi.
ਮੋਦੀ। ਉਹ ਕਾਰਨ ਕੀ ਹੈ?
ਇਦਾਂ ਹੀ ਉਹਨਾਂ ਨੇ ਬਹੁਤ ਕੁਝ ਕੀਤਾ ਸਾਡੇ ਪੰਜਾਬ ਲਈ। ਹਾਂਜੀ, ਬਹੁਤ ਕੁਝ ਉਹਨਾਂ ਨੇ ਯੋਗਦਾਨ ਵੀ ਕੀਤਾ ਸਾਡੇ ਦੁਨੀਆ ਲਈ। ਹਰੇਕ ਹਰੇਕ ਜਗ੍ਹਾ ਬਹੁਤ ਜ਼ਿਆਦਾ ਯੂਨਿਟੀ ਵੱਧ ਗਈ ਆ ਬਸ।
ਤੇ ਅ, ਪੰਜਾਬ ਸਰਕਾਰ ਦੇ ਕੰਮ ਨੂੰ ਕਿਵੇਂ ਦੇਖਦੇ ਹੋ ਤੁਸੀਂ? ਆਹ ਪਿੱਛੇ ਭਰਾ ਬੱਚਾ ਦਾ ਮੰਗਦਾ ਨਜ਼ਰ ਆ ਰਿਹਾ, ਜੇ ਆਪਾਂ ਮੋਦੀ ਸਾਹਿਬ ਦੀ ਗੱਲ ਕਰੀਏ।
ਇਹ ਆਪਣੀ ਮਰਜ਼ੀ ਨਾਲ ਮੰਗਦੇ ਆ ਭਾਜੀ, ਇਹਨਾਂ ਨੂੰ ਕੋਈ ਕਹਿੰਦਾ ਨਹੀਂ ਹੈਗਾ ਮੰਗ। ਬਹੁਤ ਕੰਮ ਦਿੱਤੇ ਹੋਏ ਨੇ ਇਹਨਾਂ ਨੂੰ ਕਰਨ ਵਾਸਤੇ ਤਾਂ। ਸਰਕਾਰੀ ਸਕੂਲ ਦੇ ਵਿੱਚ ਇਹ ਵੀ ਤਾਂ ਸੁਵਿਧਾ ਦਿੱਤੀ ਹੋਈ ਆ ਨਾ, ਤਾਂ ਇਹਨਾਂ ਨੂੰ ਇਹ ਚੀਜ਼ ਦੀ ਆਦਤ ਆ ਨਾ ਭਾਜੀ, ਇਹ ਵੀ ਤਾਂ ਦੇਖੋ।
ਪਾਪਾ ਕੀ ਕਰਦੇ ਤੁਹਾਡੇ?
काम करते हैं।
काम करते, आप मांगते क्यों फिर? आप मांगते क्यों?
मम्मी भिजवाती।
सही है ना फिर?
मम्मी भिजवाती।
क्या?
माँ भिजवाती।
मम्मा भिजवाती है? माँ माँ, माँ के काम करती है?
माँ मम्मी के बच्चा भी है।
ਚਲੋ ਅੱਛਾ, ਅ, ਪੰਜਾਬ ਸਰਕਾਰ ਦੇ ਕੰਮ ਨੂੰ ਕਿਵੇਂ ਦੇਖਦੇ ਹੋ, ਮੁੱਖ ਮੰਤਰੀ ਸਾਹਿਬ ਦੇ ਭਗਵੰਤ ਮਾਨ ਜੀ?
ਪਤਾ ਨਹੀਂ, ਅਸੀਂ ਨਹੀਂ ਦੇਖਦੇ ਸਾਡੇ ਕੋਲ।
ਐਡੇ ਐਡੇ ਬੋਰਡ ਲੱਗੇ ਹੁੰਦੇ ਆ ਇੱਥੇ ਸ਼ਹਿਰ ਦੇ ਵਿੱਚ।
ਉਹ ਤਾਂ ਫਿਰ ਭਾਜੀ ਨਾਰਮਲ ਹੀ ਆ।
ਜਿਹੜਾ ਕੰਮ ਉਹ ਤਾਂ ਕਰਦੇ ਹੀ ਨੇ, ਬਾਕੀ ਤਾਂ ਸਾਡਾ ਯੋਗਦਾਨ ਤਾਂ ਉਹ ਤਾਂ ਜਨਤਾ ਦੀ ਆ। ਉਹ ਕਿ ਉਹ ਕਿਵੇਂ ਉਹਨਾਂ ਨੂੰ ਕਿਵੇਂ ਕਰਦੇ ਨੇ, ਉਹ ਤਾਂ ਉਹਨਾਂ ਨੂੰ ਉਹਨਾਂ ਦਾ ਕੰਮ ਹੈ ਕਿ ਉਹ ਤਾਂ।
ਕੇਜਰੀਵਾਲ ਸਾਹਿਬ ਕਹਿੰਦੇ ਮੈਨੂੰ ਪ੍ਰਧਾਨ ਮੰਤਰੀ ਬਣੋ, ਮੈਂ ਦਿਸ਼ਾ ਦੁਸ਼ਾ ਬਦਲ ਦੂੰ, ਸਾਰੀ ਭ੍ਰਸ਼ਟਾਚਾਰ ਖਤਮ ਕਰ ਦੂੰਗਾ।
ਸਾਡੇ ਲਈ ਤਾਂ NarenderModi ਠੀਕ ਹੈ, ਕੇਜਰੀਵਾਲ ਤੋਂ
ਜੀ। ਤਾਂ NarenderModi ਸਾਹਿਬ ਨੂੰ ਤੀਜੀ ਵੋਟ ਆਈ ਆ, ਇੱਕ ਵੀਰ ਪਹਿਲਾਂ ਸੀ, ਦੋ ਦੋ ਇਹਨਾਂ ਨੇ ਦਿੱਤੀ ਆ। ਤਾਂ ਅੱਗੇ ਵੀ ਗੱਲਬਾਤ ਕਰਾਂਗੇ। ਕੱਲ ਨੂੰ ਯਾਰ ਤੁਸੀਂ ਪ੍ਰਧਾਨ ਮੰਤਰੀ ਬਣ ਜਾਓ, ਮੈਂ ਕਹੂੰਗਾ ਯਾਰ ਮੈਂ ਆ ਬਾਈ ਦੀ ਇੰਟਰਵਿਊ ਕੀਤੀ ਸੀ, ਪ੍ਰਧਾਨ ਮੰਤਰੀ ਬਣ ਗਿਆ।
ਅਸੀਂ ਦਿਹਾੜੀਆਂ ਲਾ ਰਹੇ ਹਾਂ।
ਦਿਹਾੜੀਆਂ ਕਿਵੇਂ ਲਾ ਰਹੇ ਹੋ?
ਕਿੱਦਾਂ ਵਿਹਲੇ ਪੇਪਰ ਹੋ ਗਿਆ ਤਾਂ ਦਿਹਾੜੀ।
ਕੀ ਨਾਮ ਵੀਰੇ ਤੁਹਾਡਾ?
ਰੋਹਿਤ।
ਰੋਹਿਤ, ਕਿੰਨੀ ਉਮਰ ਤੁਹਾਡੀ?
ਚੌਦਾਂ ਸਾਲ।
ਚੌਦਾਂ ਤਾਂ ਵੈਸੇ ਸਮਾਂ ਬਹੁਤ ਪਿਆ ਤੁਹਾਡਾ ਵੋਟ ਪਾਉਣ ਦਾ। ਤੁਹਾਡਾ ਕੀ ਨਾਮ ਆ?
ਵਿਕਰਮਜੀਤ।
ਵਿਕਰਮ, ਕਿੰਨੀ ਉਮਰ ਤੁਹਾਡੀ?
ਸੋਲਾਂ।
ਕਿਹੜੇ ਪੇਪਰ ਦਿੱਤੇ ਤੁਸੀਂ?
ਦਸਵੀਂ ਦੇ।
ਦਸਵੀਂ ਦੇ ਦਿੱਤੇ ਆ। ਚਲੋ ਅ, ਭਾਵੇਂ ਤੁਹਾਡੀ ਸੋਲਾਂ ਸਾਲ ਉਮਰ ਆ, ਪਰ ਤੁ- ਤੁਹਾਡਾ ਅ, ਸਮਝ ਸਾਰੀ ਹੈਗੀ ਹੈ ਨਾ। ਜੇ ਤੁਹਾਨੂੰ ਅੱਜ ਵੋਟ ਪਾਉਣ ਦਾ ਮੌਕਾ ਮਿਲੇ, ਤੁਸੀਂ ਕਿਹਨੂੰ ਪ੍ਰਧਾਨ ਮੰਤਰੀ ਦੇਖਣਾ ਚਾਹੋਗੇ, NarenderModi ਹੋਰਾਂ ਨੂੰ, RahulGandhi ਨੂੰ ਜਾਂ ArvindKejriwal?
NarenderModi ਨੂੰ।
ਕਾਰਨ ਕੀ ਹੈ?
ਕਾਰਨ ਕੀ ਹੈ ਉਹਨਾਂ ਦੇ ਉਹਨੂੰ ਪਤਾ, ਉਹਨੂੰ ਪਤਾ ਉਹਦੇ ਬਾਰੇ।
ਉਹਨੂੰ ਪੁੱਛੋ ਬੇਟਾ, ਇੱਕ ਮਿੰਟ ਬ੍ਰਦਰ, ਕਰ ਲੈਂਦੇ ਗੱਲ। ਹਾਂਜੀ, ਬੋਲੋ।
ਬਸ ਪਤਾ ਨਹੀਂ, ਪਰ NarenderModi ਨੂੰ ਪਾਵਾਂਗੇ ਵੋਟ।
NarenderModi ਨੂੰ ਪਾ। ਕੇਜਰੀਵਾਲ ਕਹਿੰਦੇ ਮੈਨੂੰ ਪਾ ਲਓ, ਮੈਂ ਇਸ ਦੇਸ਼ ਦਾ ਸੁਧਾਰ ਕਰ ਦੂੰਗਾ। RahulGandhi ਕਹਿੰਦੇ ਮੈਨੂੰ ਪਾ
ਕਰ ਦੇਣਾ, ਬੇੜਾ ਬੇੜਾ ਕਰਕੇ ਕਰ ਦੇਣਾ।
ਕਿੰਨੇ?
ਕੇਜਰੀਵਾਲ ਨੇ।
ਉਹ ਕਿਉਂ? ਉਹ ਪੰਜਾਬ 'ਚ ਤਾਂ ਕਹਿੰਦੇ ਬੜੇ ਵਧੀਆ ਕੰਮ
ਉਹ ਕਾਹਦੇ ਵਧੀਆ ਕੰਮ ਹੋ ਰਹੇ ਆ?
ਹਾਂ, ਉਹ ਕਹਿੰਦੇ ਨੌਕਰੀਆਂ ਦੇਤੀਆਂ ਚਾਲੀ ਹਜ਼ਾਰ ਤੋਂ ਉੱਪਰ।
ਸਭ ਤੋਂ ਵਧੀਆ ਸਰਕਾਰ ਸਰ ਬੀਜੇਪੀ ਆ।
ਬੀਜੇਪੀ।
ਹਾਂ, ਆ, ਤੁਸੀਂ ਇਹ ਦੇਖ ਲਓ, ਇੰਨੀਆਂ ਸਰਕਾਰਾਂ ਆਈਆਂ, ਅੱਜ ਤੱਕ ਕਿੰਨੇ ਕਿਸੇ ਨੇ ਰਾਮ ਮੰਦਿਰ ਬਣਵਾ ਸਕਿਆ?
ਆਹ ਗੱਲ ਕੀਤੀ ਹੈ।
ਪਰ ਬੀਜੇਪੀ ਦੀ ਸਰਕਾਰ ਦੁਆਰਾ ਬਣਾਇਆ ਗਿਆ।
ਗੱਲ ਤਾਂ ਨੌਕਰੀ ਤੇ ਖੜੀ ਆ। ਪੰਜਾਬ ਸਰਕਾਰ ਕਹਿੰਦੀ ਸੀ ਨੌਕਰੀ ਦੇਤੀ ਆ, ਉਧਰ ਮੋਦੀ ਸਾਹਿਬ ਨੇ ਤਾਂ ਨੌਕਰੀ ਦਿੱਤੀ ਹੀ ਨਹੀਂ ਹਲੇ।
ਸਰ ਹੌਲੀ ਹੌਲੀ ਹੁੰਦਾ ਆ ਨਾ ਸਭ ਕੁਝ, ਇੱਕਦਮ ਨਹੀਂ ਹੁੰਦਾ ਨਾ।
ਕੀ ਨਾਮ ਵੀਰੇ ਤੁਹਾਡਾ?
ਸਾਡਾ ਰਮਨ ਮਿਸ਼ਰਾ ਜੀ।
ਰਮਨ ਵੀਰੇ, ਕਿਹਨੂੰ ਪ੍ਰਧਾਨ ਮੰਤਰੀ ਦੇਖਣਾ ਚਾਹੋਗੇ?
ਮੈਂ ਤਾਂ ਮੋਦੀ ਨੂੰ ਜੀ।
ਤੇ ਉਹ ਕੇਜਰੀਵਾਲ ਸਾਹਿਬ ਕਹਿੰਦੇ ਮੈਨੂੰ ਬਣਾ ਦਿਓ ਯਾਰ, ਮੈਂ ਨਜ਼ਾਰਾ ਲਿਆ ਦੂੰ। RahulGandhi ਕਹਿੰਦਾ ਮੈਂ ਤਾਂ ਵੱਟ ਹੀ ਕੱਢ ਦੂੰ ਕਹਿੰਦੇ।
ਵੱਟ ਜੀ, ਵੱਟ ਕੱਢਣਾ ਵੱਟ।
ਉਹ ਕੁਛ ਹੋਰ ਹੀ ਬੋਲ ਗਿਆ ਉਹ। ਵੀਰੇ, ਕੀ ਨਾਮ ਤੁਹਾਡਾ?
ਮੇਰਾ ਰਣਵੀਰ।
ਕਿੱਥੋਂ ਆਏ ਤੁਸੀਂ?
ਲਾਗੇ ਰਹਿੰਦਾ, ਬਾਹਰ ਘਰ ਆ।
ਕਿੰਨੀ ਉਮਰ ਤੁਹਾਡੀ?
ਮੇਰੀ ਇਕੱਈ ਆ।
ਇਕੱਈ। ਵੋਟ ਬਣ ਗਈ?
ਵੋਟ ਜੇ ਪਾਵਾਂਗੇ।
ਨਹੀਂ ਬਣ ਗਈ ਉਦਾਂ?
ਹਜੇ ਵੋਟ ਮੈਂ ਮੇਰੇ ਡੈਡੀ ਪਾਉਂਦੇ ਸੀਗੇ, ਹੁਣ ਮੈਨੂੰ ਹੋ ਗਿਆ।
ਨਹੀਂ ਬਣਾਤੀ ਵੋਟ ਕਿ ਨਹੀਂ ਬਣਾਈ?
ਹੈ ਵੋਟ?
ਵੋਟ ਕਿ ਨਹੀਂ ਬਣਾਈ?
ਨਹੀਂ ਬਣਾਈ ਮੈਂ ਤਾਂ ਆਪਣੀ।
ਨਹੀਂ ਸੀ ਯਾਰ ਵੋਟ, ਵੋਟਾਂ ਆ ਗਈ ਹੁਣ ਤਾਂ। ਚਲੋ, ਜੇ ਵੋਟ ਪਾਉਣ ਦਾ ਮੌਕਾ ਮਿਲੇ ਤੁਹਾਨੂੰ, ਤੁਸੀਂ ਕਿਹਨੂੰ ਪ੍ਰਧਾਨ ਮੰਤਰੀ ਦੇਖਣਾ ਚਾਹੋਗੇ? RahulGandhi ਨੂੰ? ਉਹ ਕਿਉਂ?
ਭਾਈ ਯਾਰ, ਤੁਸੀਂ ਇਹ ਗੱਲਾਂ ਨਾ ਕਰੋ।
ਉਹ ਯਾਰ, ਇਹ ਤਾਂ ਨਹੀਂ ਨਹੀਂ ਜੈਨੂਇਨ ਕੁਐਸਚਨ ਹੈ।
ਉਹ ਨਹੀਂ ਭਾਈ, ਤੁਸੀਂ ਕਿਹੜੀਆਂ
ਕਿਉਂ, ਕਾਰਨ ਕੀ ਹੈ? ਵੀਰੇ, ਤੂੰ ਦੱਸ ਦੇ ਯਾਰ, ਕਿਹਨੂੰ ਪ੍ਰਧਾਨ ਮੰਤਰੀ ਬਣਾਈਏ?
ਪਾਗਲਾਂ ਦੀ ਗੱਲਾਂ। ਇਹਨੂੰ ਸਮਝਾਓ ਇਹਨੂੰ, ਇਹਦਾ ਪੂਰਾ ਮੁਲਾਜ਼ਮ ਭਰਾ ਮੁਲਾਜ਼ਮ ਵੀ ਲੱਗਾ ਅੰਦਰ, ਇਹਨੂੰ ਪੁੱਛੋ।
ਆ ਇੱਕ ਮਿੰਟ ਆਇਆ ਵੀਰੇ।
ਉਹ ਆ ਤਾਂ ਹੁਣ ਦੇ ਜਵਾਬ।
ਏ ਆਇਆ ਯਾਰ, ਕੁਛ ਨਹੀਂ ਹੁੰਦਾ, ਜੈਨੂਇਨ ਸਵਾਲ ਆ ਯਾਰ। ਭੱਜੋ ਨਾ ਉਹ ਐਵੇਂ ਚਕਵਾ ਦੇਣਾ।
ਕੇਜਰੀਵਾਲ ਨੇ ਮੈਨੂੰ ਚਕਵਾ
ਸਵਾਲ ਪੁੱਛੋ ਚਾਹੇ।
ਕੀ ਕੀ ਨਾਮ ਵੀਰੇ ਤੁਹਾਡਾ?
ਮੇਰਾ ਭਾਈ ਦੀਪਕ ਹੈ ਜੀ।
ਵੀਰੇ, ਕਿੰਨੀ ਉਮਰ ਤੁਹਾਡੀ?
ਮੇਰੀ ਭਾਈ ਵੀਹ ਹੋ ਗਈ।
ਵੀਹ ਹੋ ਗਈ। ਵੋਟ ਬਣ ਗਈ?
ਵੋਟ ਨਹੀਂ ਬਣੀ ਬਾਈ।
ਬਣਵਾ ਲੈਣੀ ਸੀ ਯਾਰ ਵੋਟ, ਵੋਟਾਂ ਆ ਗਈਆਂ ਹੁਣ ਤਾਂ।
ਚਲੋ ਬਣਵਾ ਲਾਂਗੇ ਅੱਗੋਂ।
ਜੇ ਤੁਹਾਨੂੰ ਵੋਟ ਪਾਉਣ ਦਾ ਮੌਕਾ ਮਿਲੇ, ਤੁਸੀਂ ਪ੍ਰਧਾਨ ਮੰਤਰੀ ਕਿਹਨੂੰ ਦੇਖਣਾ ਚਾਹੋਗੇ? ਮੋਦੀ ਸਾਹਿਬ ਨੂੰ, ਰਾਹੁਲ ਜੀ ਨੂੰ ਜਾਂ ਕੇਜਰੀਵਾਲ ਸਾਹਿਬ ਨੂੰ?
ਅੱਛਾ ਜੀ, ਮੈਂ ਤਾਂ ਦੇਖੋ ਜੀ ਕਿਸੇ ਨੂੰ ਵੀ ਨਹੀਂ ਦੇਖਣਾ ਚਾਹੁੰਦਾ।
ਕਾਰਨ ਕੀ ਹੈ?
ਕਾਰਨ ਇਹੀ ਹੈ ਕਿ ਉਸ ਲੋਕਾਂ ਨੂੰ ਵੀ ਪਤਾ ਲੱਗ ਹੀ ਰਿਹਾ, ਅੱਜ ਕੱਲ੍ਹ ਦੁਨੀਆਂਦਾਰੀ ਦਾ ਪਤਾ ਹੀ ਨਹੀਂ ਲੱਗ ਰਿਹਾ ਹੋ ਕੀ ਰਿਹਾ ਭਾਜੀ।
ਹੂੰ ਮਤਲਬ ਕਿ ਸੰਤੁਸ਼ਟ ਨਹੀਂ ਹੋ ਕਿਸੇ ਤੋਂ?
ਸੰਤੁਸ਼ਟ ਨਹੀਂ ਹੈ ਜੀ ਆਪਾਂ, ਮੈਂ ਆਪਣੇ ਆਪ 'ਚ ਲਾਈਫ 'ਚ ਖੁਸ਼ ਰਹਿਣਾ ਇਕੱਲਾ।
ਜੀ ਜੀ।
ਹਾਂਜੀ।
ਤੇ ਪੰਜਾਬ ਸਰਕਾਰ ਦੇ ਕੰਮਕਾਰ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਸਹੀ ਹੈ, ਕਈ ਪਾਸੇ ਚੱਲ ਰਿਹਾ, ਕਈ ਪਾਸੇ ਨਹੀਂ ਵੀ ਹੋ ਰਹੇ। ਜਿੰਨਾ ਜਿੰਨਾ ਦੇ ਸਹੀ ਹੋ ਰਹੇ, ਉਧਰੋਂ ਸਪੋਰਟ ਮਿਲ ਰਹੀ ਹੈ।
ਕਹਿੰਦੇ ਪੋਲਿਟਿਕਸ ਵਿੱਚ ਆਉਣਾ ਚਾਹੀਦਾ, ਤੁਸੀਂ ਕਿਉਂ ਬਾਹਰ ਕਿਉਂ ਜਾ ਰਹੇ ਹੋ? ਪੋਲਿਟਿਕਸ ਤੋਂ ਕਿਨਾਰਾ ਕਿਉਂ ਕਰਦੇ ਹੋ ਤੁਸੀਂ?
ਕੌਣ, ਆਮ ਜਨਤਾ ਜਾਂ ਕੌਣ, ਸਰਕਾਰ?
ਨਹੀਂ, ਯੂਥ ਜਿਹੜੇ ਤੁਹਾਡੇ ਵਰਗੇ ਨੌਜਵਾਨ।
ਯੰਗਰ ਨੇ?
ਹਾਂ, ਯੈਸ।
ਓਕੇ, ਇਹਨਾਂ ਨੂੰ ਵੀ ਦੇਖੋ ਅੱਜ ਕੱਲ ਕਈ ਇਹਨਾਂ ਦੇ ਆਪਣੇ ਵੀ ਟੈਲੈਂਟ ਹੈ ਕਈ ਬੰਦਿਆਂ ਦੇ ਹਨਾ, ਪਰ ਉਹਨਾਂ ਨੂੰ ਕਹਿੰਦੇ ਸਪੋਰਟ ਨਹੀਂ ਮਿਲਦੀ, ਇਸ ਕਰਕੇ ਵੀ ਹਨਾ ਕਈ ਰਹਿ ਜਾਂਦੇ ਆ, ਉਹ ਫਿਰ ਦੂਜੇ ਪਾਸੇ ਚੱਲ ਜਾਂਦੇ ਆ। ਅਗਲੇ ਕਹਿੰਦੇ ਜੇ ਸਾਨੂੰ ਨਹੀਂ ਆਪਣੀ ਚੀਜ਼ ਮਿਲੀ ਹਨਾ ਜੋ ਅਸੀਂ ਪਾਣਾ ਚਾਹੁੰਦੇ ਸੀ, ਫਿਰ ਉਹ ਗਲਤ ਰਸਤੇ ਫੜ ਲੈਂਦੇ ਆ। ਕ੍ਰਿਮੀਨਲ ਆਪਣੇ ਅੱਜ ਦੇ ਟਾਈਮ ਕ੍ਰਾਈਮ ਦੇ ਲੋ ਕਿੰਨੇ ਹੋ ਗਏ, ਵੱਧ ਗਏ ਆ। ਪੁਲਿਸ ਵੀ ਚਲੋ ਕਰ ਰਹੀ ਆ ਆਪਣਾ ਕੰਮ, ਕਿਤੇ ਨਹੀਂ ਵੀ ਕਰ।
ਕੀ ਨਾਮ ਵੀਰੇ ਤੁਹਾਡਾ?
ਵਿਕਾਸ ਵੀਰੇ।
ਵਿਕਾਸ, ਕਿੰਨੀ ਉਮਰ ਤੁਹਾਡੀ?
ਮੈਂ ਹੈਗਾ ਉੱਨੀ ਵੀਹ ਸਾਲਾਂ ਦਾ ਮੇਰੇ ਖਿਆਲ ਨਾਲ।
ਉਹਦੇ ਮੂੰਹ ਵੱਲ ਕਰਦੇ ਦੇਖਿਆ।
ਉਹ ਨਹੀਂ, ਮੈਂ ਕਿਹਾ ਦਾੜੀ ਨਾਲ ਗੈਸ ਕਰਾਣਾ ਥੋੜਾ ਜਿਹਾ।
ਤੇ ਵੋਟ ਬਣ ਗਈ ਤੁਹਾਡੀ?
ਨਹੀਂ ਭਾਜੀ।
ਵੋਟ ਕਿਉਂ ਨਹੀਂ ਬਣਾਈ ਹੈਗੀ?
ਬਣਵਾਵਾਂਗੇ ਹਜੇ, ਮੇਰੇ ਖਿਆਲ ਨਾਲ ਵੀਹ ਸਾਲਾਂ ਦਾ ਹੋਇਆ ਨਹੀਂਗਾ।
ਨਹੀਂ, ਅਠਾਰਾਂ ਸਾਲ ਨੂੰ ਵੋਟ ਬਣ ਜਾਂਦੀ ਹੈ।
ਚਲੋ ਕੋਈ ਨਹੀਂ, ਫਿਰ ਅੱਜ ਜਾ ਕੇ।
ਅੱਛਾ ਚਲੋ, ਤੁਹਾਨੂੰ ਜੇ ਵੋਟ ਪਾਉਣ ਦਾ ਅੱਜ ਮੌਕਾ ਮਿਲੇ, ਤੁਸੀਂ ਪ੍ਰਧਾਨ ਮੰਤਰੀ ਨੂੰ ਕਿਹਨੂੰ ਦੇਖਣਾ ਚਾਹੋਗੇ? RahulGandhi ਨੂੰ, NarenderModi ਨੂੰ ਜਾਂ ਕੇਜਰੀਵਾਲ ਸਾਹਿਬ ਨੂੰ ਜਾਂ ਕਿਸੇ ਹੋਰ?
ਕੇਜਰੀਵਾਲ ਸਾਹਿਬ ਨੂੰ ਹੀ ਦਵਾਂਗੇ।
ਉਹ ਕਿਉਂ ਜੀ, ਕਾਰਨ?
ਵੈਸੇ ਹੀ ਚੰਗੇ ਲੱਗਦੇ ਆ।
ਤੇ ਨਹੀਂ, ਵੈਸੇ ਸ਼ਕਲੋਂ ਚੰਗੇ ਲੱਗਦੇ, ਕੰਮ ਕਾਰ ਤੋਂ ਚੰਗੇ ਲੱਗਦੇ?
ਕੰਮ ਕਾਰ ਤੋਂ ਚੰਗੇ, ਵਧੀਆ ਉਹਨਾਂ ਨੇ ਵੀ।
ਮੋਦੀ ਸਾਹਿਬ ਕਹਿੰਦੇ ਮੈਂ ਤਾਂ ਦੇਸ਼ ਨੂੰ ਆ ਪੂਰਾ ਟੀਸੀ ਦੇ ਚਾੜਤਾ, ਅਮਰੀਕਾ ਵੀ ਸਾਡੇ ਮੂਹਰੇ ਹੁਣ ਪੈਰ ਵਿਛਾਉਂਦਾ, ਚੀਨ ਦਾ ਚੀਨ ਤਾਂ ਝਾਕਦਾ ਨਹੀਂ ਸਾਡੇ ਵੱਲ।
ਹਾਂ, ਉਹ ਤਾਂ ਚਲੋ ਹੈ ਹੀ ਆ, ਜੋ ਚੀਜ਼ ਹੈ ਤਾਂ ਹੈ, ਉਹ ਤਾਂ ਦੇਖਣ ਵਾਲੀ ਆ, ਸਾਰਿਆਂ ਨੂੰ ਪਤਾ ਹੀ ਆ।
ਪੰਜਾਬ ਸਰਕਾਰ ਦੀ ਕਾਰਜਕਾਲ ਨੂੰ ਕਿਵੇਂ ਦੇਖਦੇ ਹੋ?
ਪੰਜਾਬ ਸਰਕਾਰ ਜੀ ਤਾਂ ਆਪਾਂ ਨੂੰ ਭਗਵੰਤ ਮਾਨ ਇਸ ਟਾਈਮ ਵਧੀਆ ਚੱਲਦੇ ਪਏ ਪੂਰੇ ਇੱਕਦਮ
ਓਕੇ। ਤੁਹਾਨੂੰ ਵੋਟ ਪਾਉਣ ਦਾ ਮੌਕਾ ਮਿਲਦਾ, AamAadmiParty ਨੂੰ ਪੂਰਾ ਜਿਤਾਉਂਗੇ ਪੂਰਾ?
ਹਾਂਜੀ ਹਾਂਜੀ, ਪੂਰਾ ਇੱਕਦਮ ਓਕੇ।
ਤੇ ਤੁਹਾਨੂੰ ਪ੍ਰਧਾਨ ਮੰਤਰੀ ਬਣਨ ਦਾ ਮੌਕਾ ਮਿਲੇ, ਤੁਸੀਂ ਕੀ ਕਰੋਗੇ?
ਉਹ ਛੱਡੋ, ਸਾਨੂੰ ਕੋਈ ਮਹੱਲੇ ਦਾ ਪ੍ਰਧਾਨ ਨਾ ਬਣਾਵੇ, ਤੁਸੀਂ ਪ੍ਰਧਾਨ ਮੰਤਰੀ ਦੀ ਗੱਲ ਕਰੀ ਜਾਂਦੇ ਹੋ।
ਦੇਖੋ, ਭਾਵੇਂ ਮੋਦੀ ਸਾਹਿਬ ਨੇ, ਭਾਵੇਂ ਰਾਹੁਲ ਜੀ ਨੇ, ਭਾਵੇਂ ਕੇਜਰੀਵਾਲ ਸਾਹਿਬ ਨੇ, ਭਾਵੇਂ ਮਾਨ ਸਾਹਿਬ ਨੇ, ਇਹ ਆਪਣੇ ਵਰਗੇ ਹੀ ਸੀਗੇ, ਆਪਣੇ ਚੋਂ ਨਿਕਲੇ ਨੇ ਇਹ ਸਾਰੇ।
ਹਾਂਜੀ, ਪਰ ਆਪਾਂ ਨੂੰ ਇੰਟਰਸਟ ਨਹੀਂ ਵੀਰੇ ਇਨ ਸਭ ਚੀਜ਼ਾਂ 'ਚ।
ਇੰਟਰਸਟ ਨਹੀਂ ਹੈਗਾ। ਚਲੋ thank you ਵੀਰੇ। ਵੀਰੇ, ਕੀ ਨਾਮ ਤੁਹਾਡਾ?
ਸੋਨੂ ਪਾਸਵਾਨ ਜੀ।
ਅ, ਸੋਨੂ ਜੀ, ਕਿੰਨੀ ਉਮਰ ਤੁਹਾਡੀ?
ਮੇਰੀ ਇੱਕੀ ਸਾਲ ਹੈ ਜੀ।
ਇੱਕੀ ਸਾਲ। ਵੋਟ ਬਣਾ ਲਈ ਤੁਸੀਂ?
ਹਾਂਜੀ, ਬਿਲਕੁਲ ਬਿਲਕੁਲ।
ਬਣਾ ਲਈ। ਵੋਟਾਂ ਆ ਗਈਆਂ ਨੇ, ਇੱਕ ਜੂਨ ਨੂੰ ਪੰਜਾਬ 'ਚ VOTING ਹੋਣੀ ਹੈ। ਪ੍ਰਧਾਨ ਮੰਤਰੀ ਕਿਹਨੂੰ ਦੇਖਣਾ ਚਾਹੁੰਦੇ ਹੋ, NarenderModi ਸਾਹਿਬ ਨੂੰ, RahulGandhi ਜੀ ਨੂੰ ਜਾਂ ਕੇਜਰੀਵਾਲ ਸਾਹਿਬ ਨੂੰ ਜਾਂ ਕਿਸੇ ਉਹ ਕਿਉਂ ਜੀ?
ਗਾਂਧੀ ਦਾ ਨਾਲ ਨਾ ਲਓ ਪਲੀਜ਼। ਬਸ ਉਹ ਬੰਦਾ ਉਹ ਬੰਦਾ ਨਹੀਂ ਲੱਗਦਾ ਸਾਨੂੰ ਜੀ। NarenderModi ਜਿੰਦਾਬਾਦ ਹੈ ਜੀ, ਤੇ ਆਪਾਂ NarenderModi ਨੂੰ ਹੀ ਵੋਟ ਕਰਦੇ ਹਾਂ ਜੀ।
NarenderModi ਨੂੰ ਕਾਰਨ ਕੀ ਹੈ?
ਕਾਰਨ ਇੱਕੋ ਹੀ ਹੈ ਜੀ, ਤੇ ਉਹ ਤੋਂ ਇਲਾਵਾ ਕੋਈ ਦੂਜਾ ਕਾਰਨ ਹੈ ਨਹੀਂ। ਉਹ ਆਪਣੇ ਹਿੰਦੂਇਜ਼ਮ ਨੂੰ ਸ- ਮਤਲਬ ਉਹ ਕਰਦੇ, ਸਪੋਰਟ ਕਰਦੇ ਨੇ ਤੇ ਉਹਨਾਂ ਨੂੰ ਅੱਗੇ ਲੈ ਕੇ ਆਉਂਦੇ। ਆਪਾਂ ਹਿੰਦੁਸਤਾਨ 'ਚ ਰਹਿੰਦੇ ਆ ਤੇ ਹਿੰਦੁਸਤਾਨ ਹੈ ਹੀ ਹਿੰਦੂ ਹਿੰਦੂ ਮਤਲਬ ਹਿੰਦੂਇਜ਼ਮ ਕਰਕੇ ਆ, ਤੇ ਉਹਦੇ ਕਰਕੇ ਆਪਾਂ ਨਰੇ- NarenderModi ਨੂੰ ਹੀ ਆਪਾਂ ਸਪੋਰਟ ਕਰਦੇ ਹਾਂ।
ਚਲੋ, RahulGandhi ਦਾ ਸਵਾਲ ਹੀ ਹੁਣ ਰਹਿ ਗਿਆ ਵਿੱਚ। ਕੇਜਰੀਵਾਲ ਸਾਹਿਬ ਕਹਿੰਦੇ ਮੈਨੂੰ ਦਿਓ ਮੌਕਾ, ਮੈਂ ਤਾਂ ਸੁਧਾਰ ਕਰ।
ਉਹ ਬੰਦਾ ਵੀ ਫੇਕ ਆ ਜੀ।
ਫੇਕ ਆ?
ਉਹਨੇ ਕਿਹਾ ਸੀ ਨਾ ਸਾਨੂੰ ਕਿ ਮੌਕਾ ਦਿਓ, ਮੌਕਾ ਟੱਟੂ ਦਿਓ ਯਾਰ, ਮਤਲਬ ਜਮਾ ਹੀ ਫੇਕ ਆ ਜੀ ਯਾਰ।
ਨਹੀਂ, ਇੱਥੇ ਤਾਂ ਕਹਿੰਦੇ ਪ- ਮੁੱਖ ਮੰਤਰੀ ਸਾਹਿਬ ਨੇ ਚਾਲੀ ਹਜ਼ਾਰ ਨੌਕਰੀਆਂ ਦੇਤੀਆਂ, ਮੁਹੱਲਾ ਕਲੀਨਿਕ ਬਣਾਤੇ।
ਕੁਛ ਨਹੀਂ ਦਿੱਤਾ ਸਰ, ਕੁਛ ਨਹੀਂ ਦਿੱਤਾ, ਵਿਹਲੇ ਫਿਰਦੇ ਸੀ। ਮੋਦੀ ਸਾਹਿਬ ਦੀ ਸਰਕਾਰ ਆਊਗੀ, ਆਪਾਂ ਨੂੰ ਪੂਰਾ ਪੂਰਾ ਭਰੋਸਾ। ਕੁਛ
ਮੋਦੀ ਸਾਹਿਬ ਸਰਕਾਰ ਤਾਂ ਦਸ ਸਾਲ ਹੋ ਗਏ, ਵਿਹਲੇ ਕਾਹਤੋਂ ਫਿਰਦੇ ਫਿਰ?
ਪੰਜਾਬ 'ਚ ਨਹੀਂ ਆਈ ਨਾ।
ਅੱਛਾ।
ਪੰਜਾਬ 'ਚ ਨਹੀਂ ਆਈ, ਜਿੱਥੇ ਜਿੱਥੇ ਆਈ ਹੈ ਉੱਥੇ ਗਰੋਥ ਆਪਾਂ ਦੇਖੀ ਹੈ। ਆਪਣੇ ਜਿਹੜੇ ਵੀ ਧਰਮ ਆ, ਹਿੰਦੂ ਧਰਮ ਆ, ਠੀਕ ਆ, ਆਪਾਂ ਕਿ ਕਿ- ਕਿਸੇ ਧਰਮ ਨੂੰ ਮਾੜਾ ਨਹੀਂ ਕਹਿੰਦੇ, ਬਟ ਜਿਹੜਾ ਆਪਣਾ ਮੇਨ ਧਰਮ ਆ, ਆਪਾਂ ਉਹਨੂੰ ਪ੍ਰੋਵਾਈਡ, ਆਪਣਾ ਉਹਨੂੰ ਮਤਲਬ ਸਪੋਰਟ ਕਰਦੇ ਆ।
ਭਾਵਨਾਵਾਂ ਤੁਹਾਡੀਆਂ ਭਾਵਨਾਵਾਂ ਨੇ, ਅਸੀਂ ਉੱਤੇ ਭਾਵਨਾਵਾਂ ਨੇ।
ਬਿਲਕੁਲ ਬਿਲਕੁਲ ਜੀ, ਤੇ ਆਪਾਂ NarenderModi ਨੂੰ ਵੋਟ ਕਰਦੇ ਹਾਂ ਜੀ, ਉਹਨਾਂ ਇਲਾਵਾ ਹੋਰ ਕਿਸੇ।
ਹਾਂਜੀ, ਤੁਹਾਡਾ ਕੀ ਰਾਏ ਹੈ ਜੀ?
ਆਪਣੀ ਰਾਏ ਜੀ ਸੇਮ ਆ ਭਰਾ ਦੀ।
ਯਾਰ, ਪਰ ਮੈਨੂੰ ਸਵਾਲ ਹੈ, ਸੌਰੀ ਟੂ ਗੁੱਸਾ ਨਾ ਕਰਿਓ, ਜੇ ਯੂਥ ਧਰਮ ਵਾਲੀ ਰਾਜਨੀਤੀ ਕਰਨ ਲੱਗ ਜੂ, ਦੇਸ਼ ਤਾਂ ਫਿਰ ਕਿੱਧਰ ਨੂੰ ਜਾਊਗਾ ਫਿਰ?
ਧਰਮ ਵਾਲੀ ਚੀਜ਼ਾਂ ਹੀ ਚੱਲਦੀਆਂ ਪਈਆਂ ਨੇ ਜੀ, ਟਾਈਮ ਹੀ ਬਹੁਤ ਮਾੜਾ ਚੱਲ ਰਿਹਾ ਇਸ ਟਾਈਮ।
ਚੇਂਜ ਤਾਂ ਆਪਾਂ ਹੀ ਕਰਨਾ ਨਾ।
Change
ਮੈਂ ਨਹੀਂ ਕਹਿੰਦਾ ਤੁਸੀਂ NarenderModi ਦੇ ਖਿਲਾਫ, ਮੈਂ ਵੈਸੇ ਡਿਸਕਸ਼ਨ ਕਰ ਰਿਹਾ, ਮੈਂ ਤੁਹਾਡੀ ਭਾਵਨਾਵਾਂ ਨੇ NarenderModi ਜੀ ਨੂੰ ਲੈ ਕੇ, ਮੈਂ ਉਹ ਨਹੀਂ ਕਹਿੰਦਾ ਹੈਗਾ, ਪਰ ਮੈਂ ਧਰਮ ਦੀ ਰਾਜਨੀਤੀ ਦੀ ਗੱਲ ਕਰਦਾ।
ਨਹੀਂ, ਰਾਜਨੀਤੀ ਯਾਰ ਦੇਖੋ, ਆਪਾਂ ਇੰਨਾ ਡੀਪਲੀ ਗਏ ਨਹੀਂ, ਬਟ ਫਿਰ ਵੀ ਆਲਵੇਸ NarenderModi ਹੈ ਜੀ।
ਭਾਈ, ਅ, ਮੁੱਖ ਮੰਤਰੀ ਸਾਹਿਬ ਭਗਵੰਤ ਮਾਨ ਦੇ ਕੰਮ ਨੂੰ ਕਿਵੇਂ ਦੇਖਦੇ ਹੋ?
ਕੋਈ ਕੰਮ ਨਹੀਂ ਆ ਰਿਹਾ ਜੀ।
ਕੋਈ ਕੰਮ ਨਹੀਂ ਆ ਰਿਹਾ। ਉਹ ਤਾਂ ਕਹਿੰਦੇ ਜੀ ਨੌਕਰੀਆਂ ਦੇਤੀਆਂ ਚਾਲੀ ਹਜ਼ਾਰ ਤੋਂ ਉੱਪਰ, ਮੁਹੱਲਾ ਕਲੀਨਿਕ।
ਯਾਰ ਦੱਸੋ, ਨੌਕਰੀ ਕਿਹਨੂੰ ਮਿਲੀ? ਪਹਿਲੇ ਗੱਲ ਤਾਂ ਇਹ।
ਤੁ- ਤੁਹਾਨੂੰ ਕੋਈ, ਤੁਸੀਂ ਕਦੇ ਨੌਕਰੀ ਅਪਲਾਈ ਕਰੀ ਆ ਦੋ ਸਾਲਾਂ ਦੇ ਵਿੱਚ, ਕੋਈ ਮਿਲੀ ਤੁਹਾਨੂੰ?
ਕਿੰਨੀ ਅਪਲਾਈ ਕੀਤੀ ਹੈ, ਕੋਈ ਵੀ ਨੌਕਰੀ ਨਹੀਂ ਮਿਲੀ।
ਫਾਰਮ ਭਰੇ ਆ ਜੀ, ਕਿੰਨੇ ਫਾਰਮ ਭਰੇ ਆ?
ਕੀ ਲੱਗਦਾ ਵੀ ਜਿਹੜੇ ਅੰਕੜੇ ਮੁੱਖ ਮੰਤਰੀ ਸਾਹਿਬ ਦੇ ਰਹੇ ਉਹ ਕਿਹੜੇ ਨੇ ਜੀ?
ਕੋਈ ਉਹਨਾਂ ਦਾ ਕੋਈ ਮੈਟਰ ਹੀ ਨਹੀਂ ਕਰ ਰਿਹਾ।
ਚਲੋ ਜੇ ਪੰਜਾਬ ਤੇ ਆ ਜਾਈਏ ਤੇ ਪੰਜਾਬ ਦੇ ਵਿੱਚ ਅ, SukhbirBadal ਦੇ ਕੰਪੈਰੀਜ਼ਨ 'ਚ ਦੇਖੀਏ ਭਗਵੰਤ ਮਾਨ ਹੋਰਾਂ ਨੂੰ ਤਾਂ ਕਿਹਨੂੰ ਵਧੀਆ ਮੰਨਦੇ ਹੋ, SukhbirBadal ਵਧੀਆ ਜਾਂ ਭਗਵੰਤ ਮਾਨ?
SukhbirBadal ਨੂੰ।
SukhbirBadal, ਕਾਰਨ ਕੀ ਹੈ ਉਹਦਾ?
ਕਾਰਨ ਉਹਦੇ ਕੰਮ ਵੀ ਸੀਗੇ, ਦੇਖ ਵੀ ਸੀ, ਦੇਖ ਵੀ ਰਹੀ ਸੀ ਕੰਮ ਉਹਦੇ ਸਾਰੇ, ਤਾਂ ਕਰਕੇ।
ਜੀ ਜੀ, ਤਾਂ ਬਾਈ ਹੁਣਾਂ ਨੇ ਬਿਲਕੁਲ ਸਹੀ ਕਿਹਾ ਵੀ ਅ, ਕੰਮ ਜਿਹੜੇ ਨਹੀਂ ਹੋ ਰਹੇ, ਚਾਲੀ ਹਜ਼ਾਰ ਨੌਕਰੀ ਦੀ ਮੁੱਖ ਮੰਤਰੀ ਸਾਹਿਬ ਗੱਲ ਕਰ ਰਹੇ ਨੇ। ਜਿੰਨੇ ਵੀ ਸਾਨੂੰ ਇੱਥੇ ਨੌਜਵਾਨ ਮਿਲੇ ਨੇ, ਸਾਰੇ ਕਹਿੰਦੇ ਅਸੀਂ ਵਿਹਲੇ ਤੁਰੇ ਫਿਰਦੇ ਹਾਂ ਇੱਥੇ, ਕੋਈ ਸਕੂਲ ਤੋਂ ਵਿਹਲਾ ਹੋਇਆ, ਕੋਈ ਕਾਲਜ ਤੋਂ ਵਿਹਲਾ ਹੋਇਆ। ਇਹ ਵੀ ਬਾਈ ਹੁਣੀ ਕੋਈ ਕੰਪਨੀ ਹੈਗੀ ਆ, ਕੰਪਨੀ ਵਿੱਚ ਜੌਬ ਕਰ ਰਹੇ ਨੇ, ਕਹਿੰਦੇ ਸਾਨੂੰ ਤਾਂ ਕੋਈ ਚਾਲੀ ਹਜ਼ਾਰ ਚ ਨੌਕਰੀ ਮਿਲੀ ਨਹੀਂ। ਤਾਂ ਰਾਮ ਮੰਦਰ ਦਾ ਮੁੱਦਾ ਪੂਰੀ ਤਰ੍ਹਾਂ ਪੂਰੇ ਅ, ਜਿੱਥੇ ਭਾਰਤ ਦੇ ਬਾਕੀ ਹਿੱਸਿਆਂ ਵਿੱਚ ਹਾਵੀ ਹੈਗਾ ਤਾਂ ਪੰਜਾਬ 'ਚ ਵੀ ਕਿਤੇ ਨਾ ਕਿਤੇ ਹਾਵੀ ਨਜ਼ਰ ਜ਼ਰੂਰ ਆ ਰਿਹਾ। ਤਾਂ ਹੋਰ ਵੀ ਨੌਜਵਾਨ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਅਸੀਂ। ਅੰਕਿਤ, ਕਿੰਨੀ ਉਮਰ ਤੁਹਾਡੀ?
ਅਠਾਰਾਂ।
ਅਠਾਰਾਂ। ਵੋਟ ਬਣਾ ਲਈ ਕਿ ਨਹੀਂ ਬਣਾ ਲਈ?
ਬਣਾ ਰਹੇ ਹਾਂ, ਅਪਲਾਈ ਕੀਤੀ ਹੋਈ ਆ।
ਅਪਲਾਈ ਕਰੀ ਹੋਈ ਹੈ, ਬਣ ਕੇ ਆਜੂਗੀ ਮਤਲਬ ਕਿ। ਤੁਹਾਡਾ ਕੀ ਨਾਮ ਵੀਰੇ?
ਵਿਕਾਸ।
ਕਿੰਨੀ ਉਮਰ ਤੁਹਾਡੀ?
ਅਠਾਰਾਂ।
ਇੱਕ ਮਿੰਟ ਆਜੋ ਵੀਰੇ, ਇੱਕ ਮਿੰਟ ਆਜੋ। ਵੋਟ ਬਣਾ ਲਈ ਕਿ ਨਹੀਂ?
ਅਪਲਾਈ ਕੀਤੀ।
ਅਪਲਾਈ ਕਰੀ ਆ। ਤੁਹਾਨੂੰ ਵੋਟ ਤੁਹਾਡੀ ਬਣ ਕੇ ਆ ਜਾਂਦੀ ਹੈ, ਤੁਹਾਨੂੰ ਵੋਟ ਪਾਉਣ ਦਾ ਮੌਕਾ ਮਿਲਦਾ, ਕਿਹਨੂੰ ਪ੍ਰਧਾਨ ਮੰਤਰੀ ਦੇਖਣਾ ਚਾਹੁੰਦੇ ਹੋ? RahulGandhi ਨੂੰ, ArvindKejriwal ਨੂੰ ਜਾਂ ਮੋਦੀ ਸਾਹਿਬ ਨੂੰ?
ਜੀ ਇਹ ਤਾਂ ਮੈਨੂੰ ਵੀ ਨਹੀਂ ਪਤਾ, ਜਿਹੜਾ ਵਧੀਆ ਹੋਵੇ।
ਹੈ ਕਿਹਨੂੰ ਪ੍ਰਧਾਨ ਮੰਤਰੀ ਦੇਖਣਾ ਚਾਹੁੰਦੇ?
ਕਿਹਨੂੰ ਦੇਖਣਾ ਚਾਹੁੰਦੇ ਤੁਸੀਂ?
NarenderModi ਨੂੰ।
ਮੋਦੀ ਨੂੰ?
NarenderModi ਨੂੰ।
ਤੇ ਕੰਮ ਤਾਂ ਕਹਿੰਦੇ ਕੇਜਰੀਵਾਲ ਸਾਹਿਬ ਕਹਿੰਦੇ ਮੈਂ ਕਰੀ ਜਾਂਦਾ ਸਾਰੇ।
ਦੇਖੋ ਹੁਣ ਭਾਈ, ਆਪਾਂ ਤਾਂ ਯੰਗ ਆ ਹਲੇ ਤਾਂ, ਆਪਾਂ ਕੀ ਦੇਖਾਂਗੇ, ਆਪਾਂ ਤਾਂ ਸਟੱਡੀ ਵੱਲ ਹੀ ਦੇਖਿਆ ਜ਼ਿਆਦਾ।
ਮੋਦੀ ਸਾਹਿਬ ਨੂੰ ਕਿਉਂ ਪ੍ਰਧਾਨ ਮੰਤਰੀ ਦੇਖਣਾ ਚਾਹੀਦਾ?
ਉੱਦਾਂ ਹੀ ਕੰਮ ਕਾਰ ਵਧੀਆ ਕਰ ਰਿਹਾ।
ਵਧੀਆ ਕਰ ਰਿਹਾ। ਪੰਜਾਬ ਸਰਕਾਰ ਦੇ ਕੰਮ ਕਰਨ ਨੂੰ ਕਿਵੇਂ ਦੇਖਦੇ ਹੋ?
ਫਿਰ ਤਾਂ ਉਹ ਕੇਜਰੀਵਾਲ ਹੀ ਹੈਗਾ।
ਤੇ ਕੇਜਰੀਵਾਲ ਆ। ਚਲੋ ਠੀਕ ਹੈ।
ਠੀਕ ਹੈ ਜੀ।
ਕੇਜਰੀਵਾਲ ਨੂੰ ਕਹੋ ਨਾ।
ਹਾਂ, ਨਹੀਂ ਨਹੀਂ, ਮੈਂ ਤਾਂ ਤਿੰਨ ਆਪਸ਼ਨ ਦਿੱਤੀਆਂ ਨੇ, ਰਾਹੁਲ, ਕੇਜਰੀਵਾਲ ਤੇ NarenderModi, ਤਿੰਨ ਆਪਸ਼ਨ ਦਿੱਤੀਆਂ ਨੇ।
ਕੇਜਰੀਵਾਲ ਜੀ।
ਕੇਜਰੀਵਾਲ
ਆਪ ਇੱਥੇ ਹੈਗੀ ਆ ਤਾਂ ਉਹ ਆਪ ਇੱਥੇ ਹੋਰ ਦੇਖੂਗਾ।
ਹਾਂ, ਵਧੀਆ, ਮਤਲਬ ਪੰਜਾਬ 'ਚ ਵੀ ਕੇਜਰੀਵਾਲ ਵੋਟ ਪਾਉਣੀ ਚਾਹੀਦੀ।
ਵਧੀਆ ਕਰ ਰਿਹਾ, ਵਧੀਆ ਆਹੋ।
ਮੇਰਾ ਨਾਮ ਜੀ ਕੈਸ਼ ਰਾਜਪੂਤ।
ਓਕੇ, ਕਿਹੜੀ ਜਗ੍ਹਾ ਤੋਂ ਤੁਸੀਂ?
ਮੈਂ ਲੁਧਿਆਣੇ ਤੋਂ ਹੀ, ਮਾਡਲ ਟਾਊਨ ਤੋਂ ਜੀ।
ਕਿੰਨੀ ਉਮਰ ਕਿੰਨੀ ਤੁਹਾਡੀ?
ਮੈਂ ਜੀ ਉੱਨੀ ਸਾਲ ਦਾ।
ਵੋਟ ਬਣਾ ਲਈ ਕਿ ਨਹੀਂ ਬਣਾ ਲਈ?
ਨਹੀਂ, ਹਜੇ ਨਹੀਂ ਬਣਾਈ ਜੀ।
ਕਿਉਂ ਨਹੀਂ ਬਣਾਈ ਹੈਗੀ?
ਅਪਲਾਈ ਕੀਤੀ ਹੋਈ ਹੈ, ਅਜੇ ਤੱਕ ਆਈ ਨਹੀਂ ਹੈਗੀ।
ਆ ਜਾਏਗੀ ਮਤਲਬ ਕਿ। ਚਲੋ ਵੋਟ ਆ ਜਾਏਗੀ, ਵੋਟ ਪਾਉਣ ਦਾ ਮੌਕਾ ਵੀ ਮਿਲੇਗਾ। ਪ੍ਰਧਾਨ ਮੰਤਰੀ ਕਿਹਨੂੰ ਦੇਖਣਾ ਚਾਹੁੰਦੇ ਹੋ, ਮੋਦੀ ਸਾਹਿਬ ਨੂੰ, ਰਾਹੁਲ ਜੀ ਨੂੰ ਜਾਂ ਕੇਜਰੀਵਾਲ ਸਾਹਿਬ ਨੂੰ ਜਾਂ ਕਿਸੇ ਹੋਰ ਨੂੰ?
ਆਪਣੇ ਵੱਲੋਂ ਤਾਂ ਖੈਰ ਜਿਹੜਾ ਮਰਜ਼ੀ ਬਣ ਜੇ, ਬੰਦਾ ਵਧੀਆ ਹੋਣਾ ਚਾਹੀਦਾ ਵਾ। ਮੋਦੀ ਸਾਹਿਬ ਨੇ ਵੈਸੇ ਹੁਣ ਤੱਕ ਆਪ ਗਲਤੀਆਂ ਵੀ ਸਾਰੇ ਕਰਦੇ ਆ ਤੇ ਚੰਗੇ ਵੀ ਹੁੰਦੇ ਆ, ਠੀਕ ਆ। ਆਪਾਂ ਹਰ ਇਹ ਚੀਜ਼ ਨਹੀਂ ਹੈਗੀ ਕਿ ਆਪਾਂ ਹਰ ਬੰਦੇ ਦੀ ਗਲਤੀਆਂ ਚੱਕ ਲਈਆਂ ਜਾਣ ਹੈ ਨਾ ਹਮੇਸ਼ਾ, ਤੇ ਆਪਾਂ ਉਹਦੀਆਂ ਅੱਛਾਈਆਂ ਨੂੰ ਇਗਨੋਰ ਕਰ ਦਿੱਤਾ ਜਾਵੇ। ਸੋ ਆਪਾਂ ਇਹ ਨਹੀਂ ਕਹਿੰਦੇ ਕਿ ਮੋਦੀ ਸਾਹਿਬ ਮਾੜੇ ਨੇ, ਉਹਨਾਂ ਨੇ ਬਹੁਤ ਸਹੀ ਚੀਜ਼ਾਂ ਵੀ ਕੀਤੀਆਂ ਨੇ। ਸੋ ਜਿਹੜਾ ਵੀ ਆਵੇ ਬਸ ਸਪੋਰਟਿਵ ਹੋਵੇ ਆਪਣੀ ਜਨਤਾ ਨੂੰ ਲੈ ਕੇ।
ਪੰਜਾਬ ਪੰਜਾਬ ਸਰਕਾਰ ਦੇ ਕੰਮ ਨੂੰ ਕਿਵੇਂ ਦੇਖਦੇ ਹੋ, ਮੁੱਖ ਮੰਤਰੀ ਸਾਹਿਬ ਦੇ?
ਮੁੱਖ ਮੰਤਰੀ ਸਾਹਿਬ ਦੇ ਕੰਮ ਫਿਲਹਾਲ ਤੱਕ ਠੀਕ ਨੇ, ਬਾਕੀ ਜਿਹੜਾ ਕਿਸਾਨਾਂ ਨੂੰ ਮੈਂ ਚਾਹੁੰਦਾ ਕਿ ਉਹ ਥੋੜ੍ਹਾ ਸਪੋਰਟ ਕਰਨ ਤਾਂ ਉਹ ਜ਼ਿਆਦਾ ਬੈਟਰ ਹੋਊਗਾ।
ਕਿਸਾਨਾਂ ਨੂੰ ਮੋਦੀ ਸਾਹਿਬ ਦੀ ਜਿਹੜੀ ਨੀਤੀ ਰਹੀ ਹੈ ਕਿਸਾਨਾਂ ਨੂੰ ਲੈ ਕੇ, ਉਹਦੇ ਬਾਰੇ ਤੁਹਾਡੀ ਕੀ ਰਾਏ ਹੈ?
ਮੋਦੀ ਸਾਹਿਬ ਨੇ ਕੋਈ ਸਟੇਟਮੈਂਟ ਦਿੱਤੀ ਸੀ ਕਿਸਾਨਾਂ ਨੂੰ ਲੈ ਕੇ?
ਨਹੀਂ ਨਹੀਂ, ਰਾਏ ਜੋ ਜੋ ਨੀਤੀ ਰਣਨੀਤੀ ਹੈਗੀ ਹੈ, ਜੋ ਮੈਂ ਅੱਜ ਵੀ ਸ਼ੰਭੂ ਬਾਰਡਰ ਤੇ ਕਿਸਾਨ ਬੈਠੇ ਨੇ, ਉਧਰੋਂ ਕੋਈ ਪੋਜ਼ਿਟਿਵ ਰਿਪਲਾਈ ਨਹੀਂ ਆ ਰਿਹਾ। ਇਹ ਰਿਪਲਾਈ ਨਹੀਂ ਨਾ ਆ ਰਿਹਾ, ਪ੍ਰੋਬਲਮ ਤਾਂ ਇਹੀ ਹੈ।
ਦੇਖੋ, ਅਗਰ ਆਪਣੀ ਪੰਜਾਬ ਦੀ ਸਰਕਾਰ ਸਪੋਰਟ ਕਰੂਗੀ ਤਾਂ I think ਫਿਰ ਸੈਂਟਰਲ ਗਵਰਨਮੈਂਟ ਤੱਕ ਈਜ਼ੀਲੀ ਗੱਲ ਪਹੁੰਚੂਗੀ।
ਜੇ ਤੁਹਾਨੂੰ ਪ੍ਰਾਈਮ ਮਿਨਿਸਟਰ ਬਣਾ ਦਿੱਤਾ ਜਾਵੇ, ਤੁਸੀਂ ਕਿਸ ਤਰ੍ਹਾਂ ਕਰੋਗੇ?
ਕੀ ਸੁਧਾਰ ਕਰਾਂਗੇ, ਮੈਂ ਤਾਂ ਅਜੇ ਆਪ ਨਿਆਣਾ ਵਾਂ, ਬਟ ਬਟ
ਕੋਸ਼ਿਸ਼ ਕਰਾਂਗੇ ਜਨਤਾ ਨੂੰ ਸਪੋਰਟ ਕੀਤਾ ਜਾਵੇ। ਕੁਝ ਚੀਜ਼ਾਂ ਲਾਈਕ ਐਜ਼ ਅ ਯੰਗਸਟਰ ਵੀ ਆਪਾਂ ਬਹੁਤ ਚੀਜ਼ਾਂ ਫੇਸ ਕਰਦੇ ਹਾਂ, ਸੋ I think so ਕਿ
ਤੇ ਇਹ ਚੀਜ਼ ਨੂੰ ਮੰਨਦੇ ਹੋ ਵੀ ਜਿਹੜੇ ਯੂਥ ਹੈ, ਯੂਥ ਨੂੰ ਪੋਲਿਟਿਕਸ ਵਿੱਚ ਆਉਣਾ ਚਾਹੀਦਾ ਵਾ?
ਹਾਂ, ਯੂਥ ਨੂੰ ਪੋਲਿਟਿਕਸ ਇਸੇ ਲਈ ਆਉਣਾ ਚਾਹੀਦਾ ਕਿਉਂਕਿ ਯੂਥ ਹੀ ਯੂਥ ਨੂੰ ਸਮਝ ਸਕਦਾ। ਇੰਡੀਆ 'ਚ ਯੂਥ ਬਹੁਤ ਜ਼ਿਆਦਾ ਵਾ ਤੇ ਯੂਥ ਸਮਝ ਸਕਦਾ ਵਾ ਆਪਣੇ ਹਾਣਦਿਆਂ ਨੂੰ।
ਤੁਸੀਂ ਕਰੋਗੇ politics entry?
No, not at all.
ਅੱਛਾ, ਤੂੰ ਦੂਜੇ ਹੁਣ ਤੁਸੀਂ ਨਹੀਂ ਆਉਣਾ।
ਮੈਂ ਦੂਰ ਆ।
Thank you ਵੀਰੇ।
Thank you sir ਜੀ।
ਜਾਂ ਤੁਸੀਂ ਸੁਣਿਆ, ਅ, ਵੱਖ-ਵੱਖ ਨੌਜਵਾਨਾਂ ਦੀ ਰਾਏ ਲਈ ਹੈ। ਕ- ਬ- ਬਹੁਤੇ ਤਾਂ ਹਤਾਸ਼ ਨਜ਼ਰ ਆਏ ਨੇ ਸਾਰੀਆਂ ਪੋਲੀਟੀਕਲ ਪਾਰਟੀਆਂ ਤੋਂ, ਭਾਵੇਂ ਉਹ ਕੋਈ ਵੀ ਪਾਰਟੀ ਹੋਵੇ, Congress ਪਾਰਟੀ ਹੋਵੇ, ਭਾਰਤੀ ਜਨਤਾ ਪਾਰਟੀ ਹੋਵੇ ਤੇ ਭਾਵੇਂ ਹੋਵੇ AamAadmiParty, ਤਾਂ ਹਤਾਸ਼ ਨਜ਼ਰ ਆਏ ਨੇ। ਤੇ ਵਿੱਚ ਵਿੱਚ ਰਾਮ ਮੰਦਿਰ ਦੀ ਜਿਹੜੀ ਗੱਲ ਹੈ, ਉਹ ਵੀ ਕਿਤੇ ਨਾ ਕਿਤੇ ਉੱਕਰੀ ਹੈ। ਮੋਦੀ ਸਾਹਿਬ ਦੇ ਕੰਮਾਂ ਨੂੰ ਪੋਜ਼ਿਟਿਵ ਨੈਗੇਟਿਵ ਦੋਹਾਂ ਪੱਖਾਂ ਤੋਂ ਦੇਖਿਆ ਗਿਆ ਤੇ ਕਿਤੇ ਨਾ ਕਿਤੇ NarenderModi ਹੋਰਾਂ ਦਾ ਪਲੜਾ ਜ਼ਰੂਰ ਭਾਰੀ ਨਜ਼ਰ ਆਇਆ। ਤਾਂ ਤੁਸੀਂ ਦੇਖਦੇ ਰਹੋ RajdhaniTV ਤੇ ਹੋਰ ਨੌਜਵਾਨਾਂ ਨਾਲ, ਹੋਰ ਹਰ ਵਰਗ ਨਾਲ ਰਾਏ ਲਵਾਂਗੇ ਤਾਂ ਤੁਹਾਨੂੰ ਦੱਸਾਂਗੇ ਲੋਕਾਂ ਦੀ ਰਾਏ ਕੀ ਹੈ। ਅੱਜ ਜਦੋਂ ਚੋਣ ਜਾਬਤਾ ਲੱਗ ਗਿਆ ਤਾਂ ਲੋਕਾਂ ਦੀ ਰਾਏ ਕੀ ਹੈ, ਲੋਕ ਕੀ ਚਾਹੁੰਦੇ ਨੇ। ਮਹਿੰਦਰਪਾਲ ਸਿੰਘ ਧੁੰਨਾ, ਕੈਮਰਾਮੈਨ ਰੋਸ਼ਨ ਨਾਲ, ਦੇਖਦੇ ਰਹੋ RajdhaniTV. ਸਤਿ ਸ਼੍ਰੀ ਅਕਾਲ।